ਦੋਸਤੋ ਅੱਜ ਦੀ ਵੀਡੀਓ 'ਚ ਹੈਗਾ ਸਵਾਗਤ ਤੇ ਅੱਜ ਦੀ ਵੀਡੀਓ ਬਹੁਤ ਜਿਆਦਾ ਵੱਖਰੀ ਤੇ ਨਿਵੇਕਲੀ ਨੌਜਵਾਨਾਂ ਨੂੰ ਇੱਕ ਸੇਧ ਦੇਣ ਵਾਲੀ ਹੋ ਰਹੀ ਹੈ ਤੇ ਮਿਲੌਣੇ ਅੱਜ ਦੇ ਗੈਸਟ ਨਾਲ ਪੁਲਿਸ ਆ ਸੱਸੀਕਾਰ ਸੱਸੀਕਾਰ ਥੋੜੀ ਜਿਹੀ ਆਵਦੀ ਇੰਟਰੋਡਕਸ਼ਨ ਦੇ ਦੇ ਜੀ ਆਪਣੇ ਚੈਨਲ ਦੇ ਤੇ ਮੇਰਾ ਨਾਮ ਜੀ ਸੁਖਪਾਲ ਸਿੰਘ ਭੁੱਲਰ ਜ਼ਿਲ੍ਹਾ ਬਠਿੰਡਾ ਪਿੰਡ ਘੁੰਮਣਕਲਾਂ ਤੋਂ ਨੂੰ ਮੈਂ ਬਿਲੋਂਗ ਕਰਦਾ ਮੈਨੂੰ ਭਾਰਤ ਸਰਕਾਰ ਵੱਲੋਂ ਤਿੰਨ ਨੈਸ਼ਨਲ ਅਵਾਰਡ ਤੇ ਪੰਜ ਸਟੇਟ ਅਵਾਰਡ ਮਿਲੇ ਹੋਏ ਨੇ ਇਸੇ ਖੇਤੀ ਦੇ ਵਿੱਚ ਹੀ ਨਿਵੇਕਲੀ ਕਹੋ ਪਹਿਲ ਕਰਨ ਕਰਕੇ ਤੇ ਬਾਕੀ ਕ੍ਰੌਪ ਕੰਪੀਟੀਸ਼ਨ ਦੇ ਵਿੱਚ ਵੀ ਚੰਗਾ ਨਾਮ ਦਾ ਵੈਗਰੂ ਨੇ ਝੋਲੀ ਪਾਇਆ ਤੇ ਹੁਣ ਮੈਂ ਜਿਹੜੀ ਇਹ ਵੀ ਇਹੋ ਜਿਹੇ ਕ੍ਰੌਪਸ ਜਿਹੜੀਆਂ ਕਰਨ ਲੱਗਿਆ ਇੱਕ ਤਰ੍ਹਾਂ ਦੇ ਆਰ ਐਂਡ ਡੀ ਤੌਰ ਤੇ ਕਰਨ ਲੱਗਿਆ ਕਿਉਂਕਿ ਬਹੁਤ ਕੁਝ YouTube ਤੇ ਆ ਰਿਹਾ ਵੀ ਵਾਕਈ ਇਹਦੇ 'ਚ ਪੜਦਾ ਹੈ ਆਪਾਂ ਉਸ ਤਰ੍ਹਾਂ ਨੌਜਵਾਨਾਂ ਨੂੰ ਗਾਈਡ ਕਰੀਏ ਇਸ ਕਰਕੇ ਇਹ ਜਿਹੜਾ ਆਪਣਾ ਪ੍ਰੋਜੈਕਟ ਆ ਇਹ ਘੁੰਮਣ ਕਲਾਂ ਬਾਰੇ ਕੇ ਆਪਾਂ ਸ਼ੁਰੂ ਕੀਤਾ ਹਾਂ ਹਾਂਜੀ ਤੇ ਬੁੱਲੂ ਸਾਹਿਬ ਜਿਵੇਂ ਤੁਸੀਂ ਕੇਸਰ ਦੀ ਖੇਤੀ ਕਰਨਾ ਜਾ ਰਹੇ ਹਾਂ ਜਾਲੋ ਤੁਸੀਂ ਇਹ ਵੀ ਕਿਹਾ ਵੀ ਨੌਜਵਾਨ ਵਾਸਤੇ ਇੱਕ ਨਵੀਂ ਸੇਧ ਹੋਊਗੀ ਜਾਣਕਾਰੀ ਜਿਹੜੀ ਉਹ ਅਧੂਰੀ ਨਹੀਂ ਹੋਊਗੀ ਪੂਰਨ ਜਾਣਕਾਰੀ ਤੇ ਪੂਰਨਦੀ ਆਉਟਪੁੱਟ ਬਾਰੇ ਮੰਨ ਲਓ ਹੋਊਗਾ ਤੇ ਟ੍ਰੇਨਿੰਗ ਵਗੈਰਾ ਵੀ ਹੈ ਇਕਰਾਨ ਦੀ ਕਿਉਂਕਿ YouTube ਤੇ ਆ ਰਹੀਆਂ ਜਾਣਕਾਰੀਆਂ ਕਈ ਵਾਰੀ ਅਧੂਰੀਆਂ ਹੁੰਦੀਆਂ ਨੇ ਜਦ ਬਦਾ ਚੜਾ ਕੇ ਦੱਸਿਆ ਜਾ ਰਿਹਾ ਤੇ ਤੁਹਾਡੇ ਵੱਲੋਂ ਕੀ ਵਿਜ਼ਨ ਲੈ ਕੇ ਚੱਲਣਾ ਤੁਸੀਂ ਇਸ ਖੇਤੀ ਦੇ ਵਿੱਚ ਇਹ ਜਿਸ ਤਰ੍ਹਾਂ ਮੈਂ ਹੁਣ ਸੋਚਦਾ ਵੀ ਹਰ ਪਰਿਵਾਰ ਦੇ ਵਿੱਚ ਹੁਣ ਮੈਂ ਇਹ ਨਹੀਂ ਕਹਾਗਾ ਵੀ ਫਾਰ ਐਜੂਕੇਸ਼ਨ ਆ ਚੁੱਕੀ ਹੈ ਜੋ ਬੱਚੇ ਕੁਝ ਬਾਹਰ ਨਿਕਲ ਗਏ ਸਾਡੇ ਜੋ ਇੱਥੇ ਨੇ ਉਹ ਇੱਕ ਤਰ੍ਹਾਂ ਦੇ ਨਰਾਸ਼ ਹੋਏ ਫਿਰਦੇ ਨੇ ਉਹਨਾਂ ਕੋਲੇ ਟੈਲੈਂਟ ਹੈ ਪਰ ਜਣੀ ਇੱਕ ਤਰ੍ਹਾਂ ਦੀ ਦੁਬਿਧਾ ਆ ਵੀ ਅਸੀਂ ਕੀ ਸ਼ੁਰੂ ਕਰੀਏ ਕੀ ਨਾ ਕਰੀਏ ਕੋ ਫਾਈਨੈਂਸ਼ੀਅਲ ਪ੍ਰੋਬਲਮ ਬਹੁਤ ਕੋਸਾ ਹਾਂ ਮੈਂ ਉਹਦੇ ਮਨ 'ਚ ਇਹੀ ਸੋਚਿਆ ਵੀ ਆਪਾਂ ਜਿਸ ਤਰ੍ਹਾਂ ਕੋਈ ਦਿਸਵੰਦ ਕੱਢਦੇ ਹਾਂ ਇਸ ਤਰ੍ਹਾਂ ਦਾ ਇੱਕ ਦਿਸਵੰਦ ਜਣੀ ਨਵੇਂ ਜਿਹੜੇ ਇਹ ਖੇਤੀ ਕਿਤੇ ਨੇ ਇਹਨਾਂ ਦੇ ਉੱਤੇ ਪਹਿਲਾਂ ਇਨਵੈਸਟ ਕਰਕੇ ਇਹਨਾਂ ਦੇ ਇੱਕ ਤਰ੍ਹਾਂ ਦੀ ਆਰ ਐਨ ਡੀ ਕਰਕੇ ਆਪਣੇ ਜਿਹੜੇ ਨੌਜਵਾਨ ਕਿਸਾਨ ਨੇ ਉਹਨਾਂ ਨੂੰ ਆਪਾਂ ਟ੍ਰੇਨਿੰਗਾਂ ਦੇਗੇ ਜਿਹੜਾ ਉਹਨਾਂ ਦੇ ਵਿੱਚ ਕਹਿ ਲੋ ਵੀ ਇੱਕ ਵਧੀਆ ਕਿਸਮ ਦੀ ਜਿਹੜੀ ਖੇਤੀ ਆ ਸਾਡੇ ਨੌਜਵਾਨ ਬੱਚੀਆਂ ਵੀ ਨੇ ਜਿਹੜੀਆਂ ਜਿਵੇਂ ਇਸ ਤਰ੍ਹਾਂ ਮੈਂ ਕੇਸਰ ਦਾ ਜਿੰਨਾ ਤੱਕ ਮੇਰਾ ਹੁਣ ਐਕਸਪੀਰੀਅੰਸ ਆ 2 ਮਹੀਨਿਆਂ ਦਾ ਇਹਦੇ ਦੇ ਵਿੱਚ ਕੋਈ ਇਹ ਜ਼ਿਆਦਾ ਟਾਈਮ ਵੀ ਨਹੀਂ ਭਾਲਦਾ ਤੇ ਇੱਕ ਤਰ੍ਹਾਂ ਦੀ ਵਨ ਟਾਈਮ ਇਨਵੈਸਟਮੈਂਟ ਹੈ ਇਹਦੇ ਇਹਦੇ ਵਿੱਚ ਤੇ ਸਾਡੀਆਂ ਜਿਹੜੀਆਂ ਕਿਹੜੀਆਂ ਬੱਚੀਆਂ ਨੇ ਉਹ ਵੀ ਇਹਨੂੰ ਬਹੁਤ ਵਧੀਆ ਢੰਗ ਨਾਲ ਇਹਨੂੰ ਇਹਨੂੰ ਕਰ ਸਕਦੀਆਂ ਤੇ ਸਾਰਾ ਦਿਨ ਹੋਰ ਕੋਸ਼ਿਸ਼ ਕਰਕੇ ਸਿਰਫ ਅੱਧੇ ਘੰਟਾ ਇੱਧਰ ਲਾ ਕੇ ਅੱਧੇ ਘੰਟਾ ਵੀ ਮੈਂ ਜ਼ਿਆਦਾ ਕਹੂੰਗਾ ਜਿਸ ਤਰ੍ਹਾਂ ਅਗਲੇ ਸਾਲ ਮੈਂ ਸੋਚ ਰਿਹਾ ਹਾਂ ਡੂਪੀਆਪ ਬਗੈਰਾ ਬਣਾ ਕੇ ਦਾ ਸਾਰਾ ਕੰਟਰੋਲ ਆਪਾਂ ਮੋਬਾਈਲ ਤੇ ਲੈ ਆਈਏ ਫਿਰ ਅੱਧਾ ਘੰਟਾ ਵੀ ਨਹੀਂ ਲੱਗਣਾ ਸਾਡਾ ਜਿਵੇਂ ਦੋਸਤੋ ਅਸੀਂ ਆਫ ਦਾ ਕੈਮਰਾ ਗੱਲ ਕਰੀ ਜਾਂਦੇ ਹਾਂ ਪੁਲਿਸ ਸਾਹਿਬ ਕਹਿੰਦੇ ਵੀ ਖੇਤੀ ਨੂੰ ਆਪਾਂ ਇੱਕ ਕੰਪਿਊਟਰਾਈਜ਼ ਜਾਂ ਮੰਨ ਲਓ ਵਾਈਟ ਕਾਲਰ ਜੌਬ ਦੀ ਤਰ੍ਹਾਂ ਬਣਾ ਦੇਣਾਗਾ ਕਿਉਂਕਿ ਲੋਕ ਨਵੇਂ ਨੌਜਵਾਨ ਪੀੜ੍ਹੀਆਂ ਇੰਟਰਸਟ ਬਣੇ ਇਹਦੇ ਵਿੱਚ ਤੇ ਪੁਲਿਸ ਸਾਹਿਬ ਜਿਵੇਂ ਆਪਣੇ ਨਾਰਮਲ ਲੋਕਾਂ ਚ ਰਿਹਾਨ ਹੁੰਦਾਗਾ ਵੀ ਉਹ ਇਹ ਚੀਜ਼ ਪਹਿਲਾਂ ਜਾਣਨੀ ਚਾਹੁੰਦੇ ਵੀ ਇਹਦੀ ਇਨਵੈਸਟਮੈਂਟ ਕਿੰਨੀ ਹੁੰਦੀ ਹੈ ਤੇ ਇਹਦੀ ਆਉਟਪੁੱਟ ਕਿੰਨੀ ਹੁੰਦੀ ਹੈ ਫਿਰ ਬਾਕੀ ਅਪ ਡਿਟੇਲ ਚ ਜਾਣਕਾਰੀ ਗੱਲ ਕਰਾਂਗੇ ਜਿਸ ਤਰ੍ਹਾਂ ਮੈਂ ਤੁਹਾਨੂੰ ਇਹ ਦੱਸਾਂ ਵੀ ਆਹ ਸਾਡਾ 15 ਬਾਈ 15 ਦਾ ਕਮਰਾ ਜੀ ਠੀਕ ਹੈ ਜੀ ਇਹਦੇ ਵਿੱਚ 4 ਕੁਆਂਟਲ ਤਕਰੀਬਨ 20 ਲੱਗ ਸਕਦਾ ਸੀ ਪਰ ਮੈਨੂੰ 3 ਕੁਆਂਟਲ ਹੀ 20 ਮਿਲਿਆ ਹੂੰ ਉਹ 1500 ਰੁਪਏ ਨੂੰ ਕਿੱਲੇੋਂ ਮਿਲਿਆ ਜਾਨੀ ਸਾਢੇ 4 ਲੱਖ ਦੇ ਵਿੱਚ 20 ਲੱਗਿਆ ਜੀ ਸਾਢੇ 4 ਲੱਖ ਦੀ ਇਨਵੈਸਟਮੈਂਟ ਹਾਂਜੀ ਇਹ ਤਾਂ ਸੀਟ ਦੀ ਸੀਟ ਦੀ ਹੋ ਗਈ ਹਾਂਜੀ ਠੀਕ ਆ ਟਰੇ ਵਗੈਰਾ ਨਹੀਂ ਗਿਆ ਹੁਣ ਟਰੇ ਦੇ ਵੀ ਮੈਂ ਜਾਨੀ ਆ ਤੁਸੀਂ ਦੇਖ ਰਹੇ ਹੋ ਲੱਕੜ ਦੀ ਟਰੇ ਆ ਇਹ ਪਲਾਸਟਿਕ ਦੀ ਆ ਇਹ ਬਹੁਤ ਮਹਿੰਗੀ ਪੈਂਦੀ ਆ ਇਹ ਸਸਤੀ ਪੈਂਦੀ ਆ ਇਹਨਾਂ ਦੇ ਵੀ ਮੈਂ ਨਾਲ ਟ੍ਰਾਇਲ ਇਹ ਕੀਤਾ ਹੋਇਆ ਵੀ ਇਹਦੇ ਤੇ ਦੇ ਤੇ ਕੀ ਇਹਦੀ ਐਫੀਸ਼ੀਐਂਸੀ 'ਚ ਫਰਕ ਹੋਊਗਾ ਫਿਰ ਆਪਾਂ ਇਹਨੂੰ ਛੱਡ ਕੇ ਕਿਉਂਕਿ ਇਹ ਤਾਂ ਇਹ ਦੇਖ ਰਹੇ ਹੋ ਹਿਮੀਡਿਟੀ ਤੇ ਹੀ ਹੋਣਾ ਸਾਰਾ ਇਹ ਠੀਕ ਆ ਜੀ ਇਹ ਹਿਮੀਡਿਟੀ ਤੇ ਇਹਦੇ ਤੇ ਵੀ ਰਿਜ਼ਲਟ ਫੇਰ ਹੋਏ ਤਾਂ ਆਪਾਂ ਇਸ ਤਰ੍ਹਾਂ ਦੀ ਨਾਲ ਦੀ ਨਾਲ ਆਰ ਐਨ ਡੀ ਵੀ ਆਪਾਂ ਇਹਨੂੰ ਮੈਂ ਜੇ ਇਹਦੇ ਤੇ 9 ਲੱਖ ਰੁਪਈਆ ਇੰਨੀ ਲੈਬ ਤੇ ਲਾਇਆ ਵੀ ਮੇਰੀ ਸੋਚ ਆ ਵੀ ਮੈਂ ਇਹਨੂੰ ਇੰਨਾ ਵਧੀਆ ਕਰਦਿਆਂ ਤੇ ਵੀ ਇਹ ਘੱਟ ਨਾਲ ਚੱਲ ਜੇ ਜਿਵੇਂ ਵੀ ਇਹਨਾਂ ਚੋਂ ਕਿਹੜੀ ਟ੍ਰੇ ਵੈਸਟ ਰਹੂਗੀ ਉਹ ਅਗਾਂਹ ਨੂੰ ਪਰ ਕਮੈਂਟ ਕਰ ਸਕਦੇ ਹਾਂ ਹਾਂਜੀ ਹਾਂਜੀ ਠੀਕ ਹੈ ਜੀ ਤੇ ਰੂਮ ਤੇ ਹੋਰ ਕਿੰਨਾ ਖਰਚ ਆਉਂਦਾ ਜੀ ਇਹਦਾ ਰੂਮ ਤੇ ਜਿਵੇਂ ਆਪਾਂ ਇਹੀ ਕੰਪਨੀਆਂ ਤੋਂ ਤਿਆਰ ਕਰਾਉਂਦੇ ਜੀ ਹੂੰ ਇਹੀ ਰੂਮੋਂ 5-6 ਲੱਖ ਰੁਪਏ ਤੋਂ ਘੱਟ ਉਹਨਾਂ ਨੇ ਸਾਡਾ ਖਹਿੜਾ ਨਹੀਂ ਛੱਡਣਾ ਸਹੀ ਗੁਣਾ ਸਾਰੇ ਮੈਂ 3 ਇੰਚੀ ਫੋਮ ਲਾਈ ਆ ਤੁਸੀਂ ਦੇਖ ਰਹੇ ਹੋ ਹਨਾ ਇਹ ਸਾਡੀ ਸੰਲੋ 20000 ਰੁਪਏ ਦੀ ਫੋਮ ਸਾਰੇ ਉਸਤੇ ਲੱਗ ਗਈ ਠੀਕ ਹੈ ਜੀ ਠੀਕ ਹੈ ਨਾ ਇਸ ਤਰ੍ਹਾਂ ਹੁਣ ਜਿਹੜਾ ਕੰਟਰੋਲਰ ਵਗੈਰਾ ਨੇ ਵੀ ਆਪਾਂ ਲਾਈਟ ਵਧਾਉਣ ਘਟਾਉਣ ਨੂੰ ਜਿਹੜਾ ਸੀਗਾ ਸਾਰਾ ਸਿਸਟਮ ਉਹ ਆਪਾਂ ਦੇਸੀ ਰੈਗੂਲੇਟਰਾਂ ਨਾਲ ਲਾ ਕੇ ਟੂਬਾਂ ਵਾਲੇ ਹਨ ਉਹਦੇ ਨਾਲ ਇਹ ਲਾਈਟ ਦਾ ਵੀ ਕਿੰਨੇ ਲਕਸ ਚਾਹੀਦੀ ਆ ਇਹਨੂੰ 600 ਲਕਸ ਲਾਈਟ ਚਾਹੀਦੀ ਆ ਤੇ ਜਿਹੜੀ ਸਾਨੂੰ ਪਹਿਲਾਂ LED ਸੀ 2000 ਲਕਸ ਦੇ ਰਹੀ ਸੀ ਲਾਈਟ ਜ਼ਿਆਦਾ ਸੀ ਜਿਹਦੇ ਕਰਕੇ ਫਲਾਵਰਿੰਗ ਨਹੀਂ ਸੀ ਹੋ ਰਹੀ ਠੀਕ ਹੈ ਤੇ ਉਹ ਅਸੀਂ ਹੁਣ ਰੈਗੂਲੇਟਰਾਂ ਨਾਲ ਸਿਸਟਮ ਕੀਤਾ ਰੈਗੂਲੇਟਰਾਂ ਤੋਂ ਬਾਅਦ ਫੇਰ ਸਟੱਡੀ ਕੀਤਾ ਵੀ ਆਪਾਂ ਨੂੰ ਲਾਈਟ ਦਾ ਕੀ ਆ ਪਰ ਉਹ ਪੜਿਆ ਵੀ ਜੇ ਨੂੰ ਲਾਲ ਤੇ ਨੀਲੀ ਲਾਈਟ ਆਪਾਂ ਇਹਨੂੰ ਦੇਵਾਂਗੇ ਤਾਂ ਉਹਦੇ ਹੋਰ ਰਿਜ਼ਲਟ ਹੋਣਗੇ ਤਾਂ ਸਾਨੀ ਅਸੀਂ ਉਹਨਾਂ ਜਿਹੜੀਆਂ ਸਾਰੇ ਪੰਨੀ ਲਾ ਕੇ ਟਰਾਂਸਪੇਰੈਂਟ ਨੀਲੀ ਤੇ ਲਾਲ ਲਾ ਕੇ ਇਹ ਲਾਈਟ ਦਾ ਲਾਈਟ ਜਣੀ ਨਾਲ ਉਹ ਘਟ ਗਈ ਉਹਦੇ ਨਾਲ ਤੇ ਨਾਲ ਇਹ ਦੇਣਾ ਇਹਦਾ ਰਿਜ਼ਲਟ ਜਣੀ ਮਤਲਬ ਨੈਚੁਰਲ ਜੀ ਲਾਈਟ ਹੋ ਗਈ ਇਹ ਬਲੂ ਚ ਜੀ ਜੀ ਹੂੰ ਤੇ ਪੁਲਿਸ ਆਵਾ ਜਿਵੇਂ ਆਪਾਂ ਟ੍ਰੇਨਿੰਗਾਂ ਦੀ ਗੱਲ ਕਰੀ ਸੀ ਉਹ ਤਾਂ ਵੀ ਮੰਨ ਲਓ ਅਗਲੇ ਸਾਲ ਤੋਂ ਸ਼ੁਰੂ ਹੋਣਗੀਆਂ ਹਾਂਜੀ ਠੀਕ ਹੈ ਜੇ ਆਪਾਂ ਇਹਦੀ ਥੋੜੀ ਜਿਹੀ ਡਿਟੇਲ ਦੇ ਵਿੱਚ ਜਾਣਕਾਰੀ ਦੀ ਵੀ ਕਿਹੜੇ ਮਹੀਨੇ ਚ ਇਹਦਾ ਆਪਾਂ ਜੇ ਕੋਈ ਨੌਜਵਾਨਾ ਵੀਡੀਓ ਦੇਖ ਕੇ ਜਾਂ ਸਾਨੂੰ ਟ੍ਰੇਨਿੰਗ ਲੈ ਕੇ ਵੀ ਕਦ ਕਿਹੜੇ ਮਹੀਨੇ ਚ ਸ਼ੁਰੂ ਹੋਊਗੀ ਦੇਖੋ ਇਹ ਕਿੰਨੇ ਦਿਨਾਂ ਦਾ ਜੀ ਹੁਣ ਆਪਣਾ ਮੇਰਾ ਜਣੀ ਇਹ ਆਪਣਾ ਹੈਗਾ ਜੀ 45 ਤੇ 15 60 ਦਿਨ ਹੋਵੇਗੇ 60 ਦਿਨਾਂ ਦਾ ਮਤਲਬ ਫਲਾਵਰਿੰਗ ਤੇ ਆ ਗਿਆ ਹਾਂਜੀ ਹਾਂ ਠੀਕ ਹੈ ਜੀ 45 ਦਿਨ ਤਾਂ ਪਹਿਲੇ 40 ਦਿਨ ਦਾ ਤਕਰੀਬਨ ਬਿਲਕੁਲ ਇਹਨੂੰ ਜੈਡ ਬਲੈਕ ਰੱਖਣਾ ਜੀ ਬਿਲਕੁਲ ਨੇੜਾ ਅੰਦਰ ਫਿਰ ਅਸੀਂ ਇਹਨੂੰ ਸੀਡ ਨੂੰ ਇਹ ਮਹਿਸੂਸ ਕਰਾਉਣਾ ਧਰਤੀ ਚ ਵੀ ਧਰਤੀ ਚ ਨੇਰੇ ਚ ਹਾਂਜੀ ਹਾਂ ਉਦੋਂ ਬਾਅਦ ਜਣੀ ਫੇਰ ਇਹਦਾ ਟੈਂਪਰੇਚਰ ਹਰੇਕ ਹਫਤੇ ਤੋਂ ਬਾਅਦ 2-2 ਡਿਗਰੀ ਘਟਾਉਂਦੇ ਤੁਰੇ ਜਾਣਾ ਜਿਵੇਂ ਹੁਣ ਆਪਾਂ ਖੜੇ ਹਾਂ ਹੁਣ ਇਹਦਾ ਦਿਨ ਦਾ ਟੈਂਪਰੇਚਰ ਹੈਗਾ 12-13 ਡਿਗਰੀ ਦਾ ਰਾਤ ਦਾ 8 ਡਿਗਰੀ ਦਾ ਇਹ ਆਟੋਮੈਟਿਕ ਹੈ ਹਾਂ ਹਾਂ ਇਹ ਆਟੋਮੈਟਿਕ ਜਣੀ ਸੈਟਿੰਗ ਹੋਈ ਹੋਈ ਹੈ ਇਹ ਹਿਊਮਿਡੀਫਾਇਰ ਆ ਜਿਹੜਾ ਹੁਣ 75% ਹਿਊਮਿਡਿਟੀ ਰੱਖਣੀ ਆ ਇਹ ਵੀ ਆਪਾਂ ਆਟੋਮੈਟਿਕ ਸਿਸਟਮ ਆ ਜਿਹੜੀ ਕਾਰਬਨ ਡਾਈਆਕਸਾਈਡ ਇਹਨੂੰ ਚਾਹੀਦੀ ਆ ਤਕਰੀਬਨ 1500 ਪੀਪੀਐਮ ਦਾ ਚਾਹੀਦੀ ਆ ਉਹ ਸਾਡੇ ਕਾਰਬਨ ਨਹੀਂ ਸੀ ਪੂਰੀ ਹੋ ਰਹੀ ਹੂੰ ਇਹਦੇ ਕਰਕੇ ਜਾਨੀ ਹਵਾ ਖੇਤਾਂ 'ਚ ਰਹਿਣ ਕਰਕੇ ਪਿਓਰ ਸੀ ਜਾ ਕਿਵੇਂ ਆ ਉਹਦੇ ਕਰਕੇ ਕਾਰਬਨ ਪਰ ਕਾਰਬਨ ਦਾ ਸੀ CO2 ਦਾ ਸਿਲੰਡਰ ਲਾ ਕੇ ਉਹ ਸਿਸਟਮ ਸਾਰਾ ਕੀਤਾ ਉਹ ਵੀ ਜਾਨੀ ਆਟੋਮੈਟਿਕ ਕੀਤਾ ਹੋਇਆ ਜਿੱਦਣ ਜਿੰਨੀ ਇਹਦੇ ਚੰਦਰ ਗੈਸ ਉਹਨੀ ਪੂਰੀ ਰੱਖਣੀ ਆ ਉਹਨੇ ਵੇਸਟ ਵੀ ਵੇਸਟ ਘੱਟ ਕਰਦੇ ਜੇ ਬੰਦੇ ਦੀ ਵੇਸਟ ਹੋਵੇ ਫਿਰ ਤਾਂ ਮਾ ਪੂਰੀ ਹੋ ਵੀ ਸਕਦੀ ਹੈ ਹਾਂਜੀ ਹਾਂਜੀ ਹੁਣ ਜਦੋਂ ਆਪਾਂ ਬਾਹਰ ਰੀਡਿੰਗ ਬਾ ਮੰਦਾ ਫਰਕ ਪਿਆ ਹੋਊਗਾ ਉਹ ਆਟੋਮੈਟਿਕ ਕਰਦੀ ਹਾਂਜੀ ਹਾਂਜੀ ਠੀਕ ਹੈ ਜੀ ਤੇ ਇਹਦਾ ਇਹਦਾ ਕੀ ਪ੍ਰੋਸੈਸ ਹੁੰਦਾ ਜੀ ਮੰਨ ਲਓ ਜੇ ਅਪਾ ਕੇਸਰ ਲੈਣਾ ਹਾਂਜੀ ਹਾਂਜੀ ਜਿਵੇਂ ਅਪਾ ਹੋਰ ਚੀਜ਼ਾਂ ਤੋਂ ਮੰਨ ਲਓ ਜਿਵੇਂ ਕਣਕ ਦੇ ਅਪਾ ਲੈਣੇ ਆ ਦਾਣੇ ਲੈਣੇ ਉਹਦਾ ਕਿੰਨੇ ਚ ਜਿਵੇਂ 45 ਦੇ ਨਾਲ ਚ ਤੇ ਬਾਹਰ ਆ ਜਾਂਦਾ ਹਾਂਜੀ ਹਾਂਜੀ ਹਾਂ ਉਹਦਾ ਕੀ ਸਿਸਟਮ ਹੁੰਦਾ ਜੀ ਕਿੰਨੇ ਚਰਵਾਦ ਉਦੋਂ ਬਾਅਦ ਆਪਾਂ ਸੀਡ ਜਿਸ ਤਰ੍ਹਾਂ ਸੀਡ ਲੈ ਕੇ ਆਉਂਦੇ ਜਿਵੇਂ ਮੈਂ ਉਥੋਂ ਸ਼੍ਰੀਨਗਰ ਤੋਂ ਲੈ ਕੇ ਆਂਦਾ ਜੀ ਉਦੋਂ ਬਾਅਦ ਉਹਨੂੰ ਪਹਿਲਾਂ ਲਿਆ ਕੇ ਇੱਕ ਵਾਰੀ ਖਲਾ ਰਿਆ ਜਾਂਦਾ ਸਾਰਾ ਸੁਕਾਇਆ ਜਾਂਦਾ ਵੀ ਕੋ ਗਿੱਲਾ ਵਗੈਰਾ ਹੁੰਦਾ ਫੰਗਸ ਨਾ ਹੋਵੇ ਉਦੋਂ ਬਾਅਦ ਫਿਰ ਇਹਨੂੰ ਫੰਗੀਸਾਈਡ ਦੇ ਵਿੱਚ ਡਿਪ ਕਰਕੇ ਦੁਬਾਰਾ ਫੇਰ ਸੁਕਾਇਆ ਜਾਂਦਾ ਫਿਰ ਉਦੋਂ ਬਾਅਦ ਟ੍ਰੇ ਚ ਇੰਨਾ ਟ੍ਰੇਆਂ ਚ ਲਾ ਕੇ ਆਪਾਂ ਇਸ ਤਰ੍ਹਾਂ ਚਿੰਕੇ ਧਰ ਦਿੰਦੇ ਹਾਂ ਫਿਰ 45 ਦਿਨ ਜੈਡ ਬਲੈਕ ਕਰਕੇ ਹੁਣ ਇਹ ਸਾਲ ਨੂੰ ਸਾਡੇ ਮਹੀਨੇ ਜੇ ਕ੍ਰੌਪ ਫਿਨਿਸ਼ ਹੋ ਜਾਊਗੀ ਯਾਨੀ 15 ਨਵੰਬਰ ਤੱਕ ਮੇ ਵੀ ਇਹ ਸਾਡਾ ਕੰਮ ਸਾਰਾ ਆ ਆ ਲਾਇਬ ਵਾਲਾ ਖਤਮ ਹੋ ਜਾਊ। 45 ਦਿਨ ਉਹੋ ਜੇ ਤੇ 15 ਦਿਨ ਹੋਰ। 2 2.5 ਮਹੀਨਿਆਂ ਚ ਇਹ ਕੰਮ ਹੋਊਗਾ। 2.5 ਮਹੀਨਿਆਂ ਚ ਮੰਨ ਲਓ ਕਾਕੀਸ ਲੈ ਸਕਦੇ ਆ। ਹਾਂਜੀ ਹਾਂਜੀ ਜੇ ਮੈਨੇਜਮੈਂਟ ਚ ਕੋਈ ਅਪਡਾਟ ਆ ਜੇ ਮੈਂ 3 ਮਹੀਨੇ ਲੱਗ ਸਕਦੇ ਆ। 3 ਮਹੀਨੇ ਜਣੀ ਤੁਹਾਡਾ ਬਿਜਲੀ ਦਾ ਨੈਕਸਟ ਈਅਰ ਵਨ ਟਾਈਮ ਦੀ ਇਨਵੈਸਟਮੈਂਟ ਆ ਜਿਹੜੀ ਮੈਨੂੰ ਇਹ ਗੱਲ ਵਧੀਆ ਲੱਗੀ ਆ। ਘਰ ਆ ਇੱਕ ਜਿਹੜਾ ਸਾਰਾ ਖੋਸਾ ਸੀਡ ਆ ਇਹ ਇਸ ਵਾਰ ਪੈਸੇ ਲਾ ਕੇ। ਅਗਲੇ ਸਾਲ ਇਹ ਸਾਰਾ ਕੁਝ ਹੀ ਕੰਮ ਆਊਗਾ ਤੇ ਸਿਰਫ ਸਾਡਾ ਬਿਜਲੀ ਦਾ ਬਿੱਲ ਹੋਊ। ਠੀਕ ਹੈ ਮੰਨ ਲਓ ਕਹਿ ਸਕਦੇ ਆ ਵੀ 4 4.5 ਲੱਖ ਦਾ ਬੀਜ ਤੇ 4.5 ਲੱਖ ਦਾ ਸਟਰਕਚਰ ਹਾਂਜੀ ਹਾਂਜੀ ਠੀਕ ਆ ਤੇ ਟੈਂਪਰੇਚਰ ਇਹਨੂੰ ਦੇਣਾ ਹੁੰਦਾ 12 ਰਾਤ ਨੂੰ ਇਹ ਸ਼ੁਰੂ ਤੋਂ ਤਾਂ ਜਣੀ ਚਲਦੇ ਆ ਅਸੀਂ 24 25 ਤੋਂ ਘਟਾਉਂਦੇ ਤੁਨੇ ਹੁਣੇ ਠੀਕ ਹੈ ਜੀ ਹਾਂਜੀ ਹਾਂਜੀ ਠੀਕ ਹੈ ਸਟਾਰਟ ਦੇ ਵਿੱਚ ਜਦੋਂ ਲਾਉਨੇ ਆ 24 ਫਿਰ ਹਫਤੇ ਬਾਅਦ ਉਹ 2-2 ਡਿਗਰੀ ਘਟਾ ਕੇ ਹੁਣ ਸਾਡਾ ਜਣੀ ਜਦੋਂ ਫਲਾਵਰਿੰਗ ਸਟਾਰਟ ਹੁੰਦੀ ਆ ਉਦੋਂ ਆਪਣਾ ਸੰਲੋ 8 ਤੇ 12 ਡਿਗਰੀ ਤੱਕ ਆ ਹੂੰ ਫੁੱਲ ਸਾਹ ਕੋਈ ਕੋਈ ਵੀ ਫਸਲ ਹੁੰਦੀ ਹੈ ਨਾ ਉਹਨੂੰ ਆਪਾਂ ਫਿਕਸ ਜਗਾ ਤਾਂ ਨਹੀਂ ਕਹਿ ਸਕਦੇ ਹੁੰਦੇ ਪਰ ਇਹ ਆਪਾਂ ਮੋਟਾ ਜਿਹਾ ਆਈਡੀਆ ਲਾਉਣਾ ਹੋਵੇ ਜਿਵੇਂ ਆਪਾਂ ਹੁਣ ਮੰਨ ਲਓ ਵੀਡੀਓ ਵੀ ਆਉਂਦੀਆਂ ਨੇ YouTube ਦੇ ਆਪਾਂ ਕਿੱਲਾਂ ਦੀ ਅਨਕੰਮਦਾ ਦੱਸ ਦੇਣਾ ਵੀ 3 ਲੱਖ ਦੀ ਫਸਲ ਲੱਖ ਦੀ ਫਸਲ 2 ਲੱਖ ਦੀ ਉਦਾਂ ਆਪਾਂ ਕਹਿ ਸਕਦੇ ਜਿਵੇਂ 15 ਬਾਈ 15 ਦਾ ਆਪਣਾ ਰੂਮ ਆਗਾ ਠੀਕ ਆ ਇਹਦੀ 10 ਲੱਖ ਵਨ ਟਾਈਮ ਇਨਵੈਸਟਮੈਂਟ ਜੇ ਤੁਸੀਂ ਸੀਡ ਤਿਆਰ ਕਰ ਲਓਗੇ ਤਾਂ ਮੰਨ ਲਓ ਅਗਲੇ ਸਾਲ ਤੁਸੀਂ ਆਪ ਦੇ ਕੋਲ ਫਰੀ ਹੋ ਜਾਂਦਾ ਜਿਹੜਾ ਲੈਟ ਵਗੈਰਾ ਦੇ ਖਰਚੇ ਪੈਣ ਉਹ ਤਾਂ ਪੈਣੇ ਪੈਣੇ ਨੇ ਜੀ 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 ਤੇ ਜੇ ਆਪਾਂ ਆਉਟਪ ਤੇ ਜਿਵੇਂ ਤੁਸੀਂ ਟ੍ਰੇਨਿੰਗ ਵਗੈਰਾ ਲਈ ਵੀ ਆ ਕਿਉਂਕਿ ਬੰਦੇ ਦਾ ਮੰਨ ਲਓ ਜੇ ਅੰਦਰੋਂ ਲਏ ਹੋਊਗੀ ਮੈਂ ਆ ਚੀਜ਼ ਹੀ ਕਰਨੇ ਉਹਦੇ ਸਾਬ ਨਾਲ ਕਿੰਨੀ ਕੁ ਦੇ ਸਕਦੇ 15 ਮਿੰਟ ਤੋਂ ਮੈਂ ਤੁਹਾਡੇ ਨਾਲ ਤੁਹਾਡੇ ਜਿੰਨੇ ਵੀ ਤੋਂ ਪਹਿਲਾਂ ਕੋਈ ਵੀਡੀਓ ਆਈ ਹੋ ਉਹਦੇ ਨਾਲ ਮੈਂ ਵੱਖਰਾ ਜਵਾਬ ਦੇਵਾਂਗਾ ਇਹਦੇ ਬਾਰੇ ਮੈਂ ਤੁਹਾਨੂੰ ਜਣੀ ਵਧੀਆ ਜਦੋਂ ਇਹਦਾ ਸਹੀ ਮੈਂ ਜਵਾਬ ਦੇਵਾਂਗਾ ਠੀਕ ਠੀਕ ਆ ਨਾ ਮੇਰੀ ਆਤਮਾ ਨੇ ਕਹਿੰਦੀ ਮੈਂ ਇੱਥੇ ਮੈਂ ਚੀਜ਼ ਕੋਟ ਕਰਾਂ ਕਿਉਂਕਿ ਮੈਂ ਉੱਥੇ ਹਲੇ ਪਹੁੰਚੇ ਨਹੀਂ ਠੀਕ ਆ ਨਾ ਮੈਨੂੰ ਇੱਕ ਪਤਾ ਵੀ ਜਿਹੜਾ ਹੁਣ ਮੈਂ ਸੀੜੇ ਮੈਨੂੰ ਕੰਫੀਡੈਂਸ ਆ ਵੀ ਮੈਂ ਇੱਕ ਕੁਆਂਟਲ ਦਾ ਸੀਡ ਦਾ ਤਿੰਨ ਕੁਇੰਟਲ ਬਣਾ ਲਊਗਾ ਠੀਕ ਹੈ ਠੀਕ ਹੈ ਨਾ ਉਹਦਾ ਯਾਨੀ ਮੈਂ ਪੱਥਰ ਤੇ ਲਖੀਰ کہہ ਸਕਦਾ ਵੀ ਜੇ ਬਹੁਤ ਜੀ ਨਿਸ਼ਚਿਤ ਆ ਤੁਹਾਡਾ ਨਿਸ਼ਚਿਤ ਆ ਵੀ ਇਹਦਾ ਸੀਡ ਹੈਗਾ ਵੀ ਜੇ ਮੈਂ ਇੱਥੇ ਤਿੰਨ ਕੁਇੰਟਲ ਪਾਇਆ ਤਾਂ ਮੇਰੇ ਕੋਲੇ 9 ਕੁਇੰਟਲ ਸੀਡ ਬਣ ਜਾਊਗਾ ਹੂੰ ਠੀਕ ਹੈ ਨਾ ਮੈਂ ਮੈਂ 1.5 ਲੱਖ ਰੁਪਏ ਦਾ ਕੁਇੰਟਲ ਖਰੀਦਿਆ ਠੀਕ ਹੈ ਠੀਕ ਹੈ ਉਹ ਲਾ ਲਓ ਤੁਸੀਂ ਸੀਡ ਮੇਰਾ ਕਿਤਨਾ ਜਿੰਨਾ ਬਣ ਗਿਆ ਤੇ ਯਾਨੀ ਜਿੰਨਾ ਮੇਰਾ ਖਰਚਾ ਸੀਡ ਕੱਢ ਦਊਗਾ ਮਨ ਤਾਂ ਛੋਟੇ ਕਹਿਣਾ ਜਿਹੜੀ ਮੇਰਾ ਕੇਸਰ ਆ ਉਹ ਮੇਰੀ ਯਾਨੀ ਬੱਚਤ ਹੋਊਗੀ ਇਹ ਪ੍ਰੈਕਟੀਕਲ ਪਹਿਲਾ ਸਾਲ ਆ ਵਾਧਾ ਘਟਾ ਆ ਆਪਾਂ ਨੂੰ ਉਦੋਂ ਪਤਾ ਲੱਗੂਗਾ ਜਿੱਦਾਂ ਆਪਾਂ ਉਹ ਮੈਂ ਦੂਜਿਆਂ ਨੂੰ ਮੈਂ ਸਿਰਫ ਕਿਸੇ ਨੂੰ ਬਰਕਲਾਉਣ ਲਈ ਜਾਂ ਹੋਰ ਕਰਨ ਲਈ ਮੈਂ ਉਹ ਗੱਲ ਕੋਟ ਨਹੀਂ ਕਰੂੰਗਾ ਜਿੰਨਾ ਚਿਰ ਮੇਰੇ ਆਪ ਦੇ ਜੇਬ 'ਚ ਮੇਰਾ ਇਹ ਸੁਭਾਅ ਕਹਿ ਲਓ ਜਾਂ ਮੇਰਾ ਉਹਨਾਂ ਨਾਲੋਂ ਕੰਮ ਕੰਮ ਵੱਖਰਾ ਢੰਗ ਤੇ ਕਰਨ ਦਾ ਕਾਰਨ ਨਹੀਂ ਆ ਵੀ ਜੇ ਲੋਕ ਵਿੱਚ ਇਹਨੂੰ ਕਰਦੇ ਆ ਮੈਂ ਜੂਥ ਨੂੰ ਇਹ ਮੈਂ ਕਹਿ ਦਿਆਂਗਾ ਵੀ ਇਹ ਹੋਊਗਾ ਜਾਂ ਨਹੀਂ ਹੋਊਗਾ ਤੁਸੀਂ ਮੈਂ ਤਾਂ ਇਹ ਕਾਹੋ ਕਰ ਲਿਆ ਤੁਸੀਂ ਨਾ ਕਰੋ ਉਹ ਦੋਸਤੋ ਅਸੀਂ ਵੀਡੀਓ ਦੇ ਵਿੱਚ ਦੁਬਾਰਾ ਵੀ ਦੱਸ ਦਿੰਦੇ ਆ ਭੁੱਲਾ ਸਾਹਿਬ ਨੇ ਉਹ ਗੱਲ ਪਹਿਲਾਂ ਹੀ ਕਹੇਤੀ ਸੀ ਵੀ ਆਪਾਂ ਵਧਾ ਚੜਾ ਕੇ ਕੋਈ ਚੀਜ਼ ਨਹੀਂ ਦੱਸਣੀ ਪਰ ਜਿਹੜੀ ਆਪਣੇ ਪੰਜਾਬੀ ਹੁੰਦੇ ਆ ਜਾਂ ਕੋਈ ਹੁੰਦਾ ਤੁਸੀਂ ਕਹਿੰਦੇ ਪਹਿਲਾਂ ਹੀ ਆਉਟਪੁੱਟ ਮੰਗਦੇ ਆ ਵੀ ਕਿੰਨੇ ਦੀ ਇਹ ਫਸਲ ਨੇ ਹੋਣਾ ਤਾਂ ਭੁੱਲਾ ਸਾਹਿਬ ਨੇ ਤੁਹਾਨੂੰ ਇੰਨਾ ਕਿਹਿੰਟ ਦੇਦਾ ਵੀ ਕੁਆਂਟਲ ਦਾ ਮੰਨ ਲਓ 3 ਗੁਣਾ 3 ਨੇ ਹੋ ਹੀ ਜਾਣਾ ਬਾਕੀ ਜਿਹੜੀ ਆਉਟਪੁੱਟ ਹੋਊਗੀ ਆਪਣੀ ਨੈਕਸਟ ਵੀਡੀਓ 'ਚ ਕਰੇ ਸੁਆਭ ਬਣਿਆ ਉਹ ਦੇਖੋ ਜਿਹੜਾ ਆਮ ਕੇਸਰ ਦਾ ਰੇਟ ਆ ਜਿਵੇਂ ਆਪਾਂ ਵੀ ਮੈਂ ਬਾਹਰ ਵੀ ਪਤਾ ਕੀਤਾ ਜਾਂ ਹੋਰ ਆ ਜਦੋਂ ਮੈਂ ਖਰੀਦਿਆ ਵੀ ਕਹਿ ਲੋ ਜਦੋਂ ਮੈਂ ਕਸ਼ਮੀਰ ਗਿਆ ਉੱਥੋਂ ਲਿਆ ਵੀ ਆ 200 ਰੁਪਏ ਕਿਲੋ ਹੋਲ ਸੇਲ ਦਾ ਰੇਟ ਆ ਜੀ ਆ 200 ਰੁਪਏ ਗ੍ਰਾਮ ਦਾ ਗ੍ਰਾਮ ਭਾਈ ਤੇ ਜੇ ਅਸੀਂ ਆਪ ਦੀ ਮਾਰਕੀਟਿੰਗ ਇਹਦੀ ਕਰਦੇ ਆਂ ਤਾਂ 500 ਰੁਪਏ ਤੱਕ ਵਿਕ ਜਾਂਦਾ ਠੀਕ ਹੈ ਜੀ 500 ਰੁਪਏ ਜੇ ਸਾਡੀ ਇਹਦੇ ਸਾਰੇ ਟੈਸਟ ਨੇ ਇਹ ਸੁਪਰ ਆਰਗੈਨਿਕ ਕਹੂੰਗਾ ਜਿਹੜਾ ਬਿਲਕੁਲ ਇੱਥੇ ਨਾ ਦਾ ਘੱਟਾ ਆਉਣਾ ਨਾ ਕੋਈ ਕਿਸੇ ਕੁਸ਼ੇ ਚੀਜ਼ ਦਾ ਆਉਣਾ ਆਪਾਂ ਜਿਹੜੇ ਮੈਥੋਂ ਬਾਅਦ ਤੁਸੀਂ ਪਹਿਲੀ ਵਾਰ ਦੋ ਬੰਦੇ ਇਸ ਵਿੱਚ ਐਂਟਰ ਕੀਤੇ ਆ ਹਨ ਤੇ ਇਦੋਂ ਬਾਅਦ ਜਿਵੇਂ ਅਸੀਂ ਕਰਾਂਗੇ ਹੁਣ ਮੈਂ ਮਹਿਸੂਸ ਕੀਤਾ ਵੀ ਉਹ ਦੁਮਾ ਦਾ ਉੱਥੇ ਸਟਾਰ ਲਾਈਜ ਵਾਲੀ ਸਾਡੀ ਟਰੇ ਵੀ ਲੱਗੀ ਹੋਜੀ ਜ ਜੇ ਆਪਾਂ ਪੈਰ ਡਿਪ ਕਰਕੇ ਆਵਾਂਗੇ ਉੱਤੇ ਬਾਲਾਂ ਤੇ ਵੀ ਚੜਾ ਕੇ ਆਵਾਂਗੇ ਮੂੰਹ ਤੇ ਵੀ ਚੜਾ ਕੇ ਆਵਾਂਗੇ ਵੀ ਜਿੰਨਾ ਇਹਨੂੰ ਆਪਾਂ ਹਾਈਜੀਨ ਕਰੱਖਾਂਗੇ ਤਾ ਉਹਨਾਂ ਸਾਡੀ ਜਿਹੜੀ ਕਹਿੰਦੇ ਮਾਰਕੀਟ ਬਣ ਸਕਦੀ ਆ ਸੁਪਰ ਆਰਗੈਨਿਕ ਦੇ ਤੌਰ ਤੇ ਜਿਵੇਂ ਦੋਸਤੋ ਗਲਤ ਗੈਟ ਕਰਨ ਨਾਲ ਜਾਂ ਕਿਸੇ ਮਾਂ ਮੰਨ ਲਓ ਵੀਡੀਓ ਦੇ ਉੱਤੇ ਤੁਹਾਡੇ ਕਮੈਂਟ ਵੀ ਹੁੰਦੇ ਵੀ ਕੇਸਰ ਦੀ ਖੇਤੀ ਇਹ ਆ ਵਿੱਚ ਸੰਭਵ ਨਹੀਂ ਹੈਗੀ ਪਰ ਭੁੱਲਰ ਸਾਹਿਬ ਦੀ ਜਾਣਕਾਰੀ ਤੋ ਜ ਅੱਜ ਦੀ ਵੀਡੀਓ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹ ਤਾਂ ਉਦੋਂ ਵੀ ਆਰਗੈਨਿਕ ਆ ਕਿਉਂਕਿ ਉਹ ਹਵਾ ਦੇ ਵਿੱਚ ਕਿਤੇ ਨਾ ਕਿਤੇ ਪੋਲੂਸ਼ਨ ਹੋ ਸਕਦਾ ਜਿਹੜਾ ਆਪਾਂ ਆਟੋਮੈਟਿਕ ਸਿਸਟਮ ਬਣਾਤਾ ਏਸੀ ਵਾਲਾ ਸਿਸਟਮ ਬਣਾਤਾ ਇਹ ਭੁੱਲਰ ਸਾਹਿਬ ਕਹਿੰਦੇ ਜਮਾਂ ਹੋ ਲਗਾ ਕਿਉਂਕਿ ਇੱਥੇ ਧਕਨ ਦਾ ਜੀ ਬਾਹਰਲੀ ਹਵਾ ਦੀ ਜਮਾਂ ਨਹੀਂ ਹੈਗੀ ਨਹੀਂ ਨਹੀਂ ਅਗਲੇ ਸਾਲ ਤਾਂ ਸੀ ਜਮ ਟੈਂਪਰੇਚਰ ਆਪਾਂ ਅੰਦਰ ਬਦਲਣਾਉਣਿਆ ਹੋਰ ਆ ਤੇ ਸਾਰਾ ਕੁਝ ਜਾਨੀ ਬਾਹਰ ਕਰਕੇ ਵੀ ਇਹਨੂੰ ਜਾਨੀ ਮੋਬਾਈਲ ਤੇ ਲੈ ਜਾਣਾ ਐਪ ਦੇ ਥਰੂ ਇਹ ਮੇਰੀ ਕੋਸ਼ਿਸ਼ ਆ ਵੀ ਆਪਾਂ ਬਾਹਰ ਫਿਰਦੇ ਹੀ ਕੰਟਰੋਲ ਕਰ ਸਕਦੇ ਹਾਂ ਇਹਨੂੰ ਸਾਰੇ ਠੀਕ ਹੈ ਜੀ ਇੱਕ ਜਿਹੜਾ ਤੁਸੀਂ ਆਪ ਦਾ ਐਕਸਪੀਰੀਅੰਸ ਦਿੱਤਾ ਭੁੱਲਰ ਸਾਹਿਬ ਤੁਸੀਂ ਲੱਕੜ ਦੀ ਟ੍ਰੇ ਤੁਸੀਂ ਕਹਿ ਰਹੇ ਹੋ ਹਨ ਪਰ ਸਾਨੂੰ ਕਿਤੇ ਨਾ ਕਿਤੇ ਫਰਕ ਲੱਗ ਰਿਹਾ ਹੈਗਾ ਵੀ ਪਲਾਸਟਿਕ ਦੇ ਲੱਕੜੀ ਟ੍ਰੇ 'ਚ ਗਰੋਥ ਦੇ ਇਹ ਫਰਕ ਕਿਉਂ ਆ ਉਹ ਤਾਂ ਤੁਸੀਂ ਦੇਖਿਆ ਇਸ ਤਰ੍ਹਾਂ ਦੇਖ ਰਹੇ ਹੋ ਕਿਉਂਕਿ ਪਲਾਸਟਿਕ ਦੀ ਟ੍ਰੇ ਦੇ ਵਿੱਚ ਛੋਟੇ ਸੀਡ ਲੱਗੇ ਹੋਏ ਨਹੀਂ ਠੀਕ ਹੈ ਠੀਕ ਹੈ ਨਾ ਜਿਹੜਿਆਂ ਨੇ ਉਹ ਅਮਰਜੈਂਸ ਵੀ ਲੇਟ ਕੀਤੀ ਹੋਈ ਹੈ ਇਹਦੇ 'ਚ ਜਿਹੜਾ ਸੁਪਰ ਫੂਡ ਸੀ ਵਧੀਆ ਫੁੱਲ ਦੇਣ ਵਾਲਾ ਉਹ ਇੰਨਾ ਚੋ ਲਾਇਆ ਹੋਇਆ ਠੀਕ ਹੈ ਹਾਂਜੀ ਹਾਂਜੀ ਹੋਰ ਭੁੱਲਰ ਸਾਹਿਬ ਕੋਈ ਜਾਣਕਾਰੀ ਜਿਹੜੀ ਆਪਣੇ ਵੀਡੀਓ 'ਚ ਸਕਿਪ ਹੋ ਗਈ ਹੋਵੇ ਬਾ ਮੇਰੇ ਵੱਲੋਂ ਇਹੀ ਹੈ ਵੀ ਮੈਂ ਨਾ ਇੱਕ ਕਰਨ ਦਾ ਕਾਰਨ ਇਹ ਹੀ ਆ ਵੀ ਮੈਂ ਪ੍ਰਮਾਤਮਾ ਨੇ ਬਹੁਤ ਦਾਤਾਂ ਦਿੱਤੀਆਂ ਨੇ ਵੀ ਮੈਂ ਕੋਈ ਇਹੋ ਜਿਹਾ ਕਿਤੇ ਕਰਕੇ ਆਰ ਐਨ ਡੀ ਕਰਕੇ ਮਜੂਤ ਨੂੰ ਇੱਕ ਤਰ੍ਹਾਂ ਦੀ ਨਵੀਂ ਇੱਕ ਦੇਣ ਦੀ ਕੋਸ਼ਿਸ਼ ਕੀਤੀ ਆ ਨਾ ਗਮਰਾਹ ਕਰਕੇ ਜਿਹੜੀ ਸਾਡੀ ਅਗਲੇ ਜਦੋਂ ਵੀ ਟ੍ਰੇਨਿੰਗਾਂ ਸ਼ੁਰੂ ਕੀਤੀਆਂ ਅਸੀਂ ਲੋਕਾਂ ਵਾਂਗੂ 10-10000 ਰੁਪਏ ਇੱਕ ਦਿਨ ਦਾ ਨਹੀਂ ਲੈਣਾ ਅਸੀਂ ਬਿਲਕੁਲ ਲਿਮਟਡ ਜਿਹੜੇ ਕਹਿੰਦੇ ਉਹ ਹਾਜ਼ਰੀ ਲਵਾਵੇ ਸਾਰਾ ਠੀਕ ਹੈ ਨਾ 1000 ਰੁਪਏ ਕਿ ਮੇਰਾ ਤਾਂ ਅੰਦਰੋਂ ਤਾਂ ਮਨਸਾ ਵੀ ਫ੍ਰੀ ਕਰਾਂ ਠੀਕ ਹੈ ਪਰ ਫ੍ਰੀ ਦੇ ਵਿੱਚ ਤਾਂ ਮੈਂ ਪਹਿਲਾਂ ਵੀ ਟ੍ਰੇਨਿੰਗਾਂ ਲਾਉਂਦਾ ਰਿਹਾ ਵੀ ਉਹਦੇ ਦਿੱਕਤ ਇਹ ਆ ਵੀ ਬੰਦਾ ਕਹੇ ਕਿ ਵੀ ਆਉਂਦੇ ਨੇ ਤੇ ਬੰਦੇ ਜਿਵੇਂ ਦੱਸਦੀ ਆਪਾਂ ਨੇ ਕੋਲੇ ਬੁਕਿੰਗ ਹੈਗੀ ਹੋ ਗਈ ਤਾਂ ਉਹ 5 ਆਏ 5 ਖਾਲੀ ਰਹਿ ਗਏ। ਵੀ ਉਹ ਬੰਦਾ ਫਿਰ ਆ ਜਾਂਦਾ ਤੇ ਉਹ ਆਵੇ ਦਾ ਕੁਝ ਸਿੱਖ ਕੇ ਜਾਵੇ। ਆਪਾਂ ਕਿੰਨੇ ਕ ਬੰਦਿਆਂ ਨੂੰ ਟ੍ਰੇਨਿੰਗ ਦੇ ਸਕਾਂਗੇ ਨੈਕਸਟ ਈਅਰ ਤੋਂ? ਨੈਕਸਟ ਈਅਰ ਤੋਂ ਸਟਾਰਟ ਕਰਨੀਆਂ ਨੇ। ਬਸ ਮੇਰਾ ਮੇ ਵੀ ਜੇ ਆ ਵੀ ਲਾਸਟ ਦੇ ਵਿੱਚ ਕੋਈ ਚਾਹੂਗਾ ਜਾਣਕਾਰੀ ਲੈਣਾ ਨੋ ਪ੍ਰੋਬਲਮ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ 1000 ਰੁਪਏ ਜਨੂਅਰੀ ਦੀ ਫੀਸ ਰੱਖੀ ਕਿਉਂਕਿ ਜੇ ਆਪਾਂ ਕੋਈ ਸਪੇ ਕਰਾਂਗੇ ਤਾਂ ਆਪਣੀ ਸਿੱਖਣ ਦੀ ਚਾਹਨਾ ਵੰਦੀ ਵੀ ਆਪਾਂ ਪੈਸੇ ਹੀ ਦਿੱਤੇ ਵੀ ਆ। ਹਾਂਜੀ ਹਾਂਜੀ। ਕਹਿਣ ਨੂੰ ਪਰ ਫਰੀ ਵਾਲੇ ਫਿਰ ਕਈ ਵਾਰੀ 11000 ਹੁੰਦੇ ਨੇ ਜਾਂ ਕਿਸੇ ਦਾ ਮਨ ਨਹੀਂ ਉਹਨਾਂ ਦੀ ਹਾਜ਼ਰੀ ਉਹ ਕੰਨ ਕਦਰ ਹੋ ਸਕਦਾ ਵੀ ਮੇਰੇ ਮਨਚ ਆ ਜੇ ਮੈਂ ਜਾਂਦਿਆਂ ਨੂੰ ਵਾਪਸ ਵੀ ਕਰ ਦੇਵਾਂ ਹੂੰ ਠੀਕ ਹੈ ਉਹ ਤਾਂ ਥੋੜੀ ਦੇਰ ਆ ਦੇ ਲਈ ਚਲੋ ਤੇ ਪੁਲਿਸ ਸਾਹਿਬ ਆਪਾਂ ਟ੍ਰੇਨਿੰਗ ਇਹਦੀ ਹੁਣ ਇੰਡੀਆ 'ਚ ਕਿੱਥੇ ਵੈਸਟ ਹੈਗੀ ਜਿਵੇਂ ਤੁਸੀਂ ਲਈ ਸੀਗੀ ਤੇ ਉਹਨਾਂ ਦੇ ਕੀ ਖਰਚੇ ਵਗੈਰਾ ਸੀਗੇ ਹੁੰਦੇ ਆ ਉਹਦਾ ਮੈਂ ਇਹ ਕਿਤੀ ਸੀ ਜੀ 10000 ਰੁਪਏ ਦਿੱਤਾ ਸੀ ਪਾਡੇ ਇੱਕ ਦਿਨ ਦਾ ਜੀ ਇੱਕ ਦਿਨ ਦਾ ਜੀ ਇੱਕ ਦਿਨ ਦੀ ਕਰੀ ਸੀ ਹਾਂਜੀ ਹਾਂਜੀ ਠੀਕ ਹੈ ਜੀ ਛਾ ਉਹਨਾਂ ਸਾਡੇ ਚੰਗੀ ਗੱਲ ਆ ਦੋਸਤੋ ਪਿੰਡ ਘੁੰਮਣ ਕਲਾ ਦੇ ਵਿੱਚ ਆਉਣ ਵਾਲੇ ਸਮੇਂ ਇਥੇ ਰਹਿ ਕੇ ਤਕਨੀਕੀ ਖੇਤੀ ਕਰਕੇ ਤਾਂ ਚੰਗੀ ਆਮਦਨ ਲੈ ਸਕੇ ਬਹੁਤ ਸੇਧ ਦੇਣ ਵਾਲੀ ਜਾਂ ਨਵੇਕਲੀ ਜੀ ਗੱਲ ਆ ਵੇਪਰ ਸੁਣੀਆ ਸੀਗਾ ਬਾਕੀ ਸਾਰਿਆਂ ਨਾਲ ਵਧੀਆ ਗੱਲ ਕੀ ਆ ਵੀ ਜੇ ਸਾਡੇ ਕੋਲੇ ਇਹ ਹੋ ਗਿਆ ਇਹ ਪੈਰੀਸ਼ੇਬਲ ਨਹੀਂ ਹੈਗਾ ਇਹਨੂੰ ਸੁਕਾ ਲਿਆ ਆਪਾਂ ਸੁਕਾਉਣ ਤੋਂ ਬਾਅਦ ਤੁਸੀਂ ਕੰਚ ਦੇ ਮਰਤਮਾਨ ਤੇ ਰੱਖ ਲਓ ਭਾਵੇਂ 2 ਸਾਲ ਸਾਮੀ ਰੱਖੋ ਇਹਨੂੰ ਕੱਖ ਨਹੀਂ ਹੁੰਦਾ ਠੀਕ ਆ ਦੂਜੀ ਸਬਜ਼ੀ ਕਰ ਲਈ ਹੁਣ ਜਿਵੇਂ ਡ੍ਰੈਗਨ ਫਰੂਟ ਸਾਡੇ ਕੋਲੇ ਸਾਰੇ ਫਲ ਨੇ 5 4 10 ਦਿਨਾਂ ਦੀ ਉਹਨਾਂ ਦੀ ਲਾਈਫ ਹੈਗੀ ਉਹ ਦੋਵਾਂ ਸਾਨੂੰ ਵੇਚਣਾ ਪੈਂਦਾ ਇਹਦੇ 'ਚ ਅਸੀਂ ਜਾਨੀ ਉਸ ਤਰ੍ਹਾਂ ਜੇ ਆਪਾਂ ਸਟੱਕ ਕਰਕੇ ਰੱਖ ਸਕਦੇ ਆ ਵੀ ਐ ਨਹੀਂ ਵੀ ਆਪਾਂ ਮੰਡੀ ਨੂੰ ਭਜਣਾ ਠੀਕ ਹੈ ਜੀ ਤੇ ਇਹਦੀ ਜਿਵੇਂ ਮੰਨ ਲਓ ਤਿਆਰ ਹੋ ਗਿਆ ਜੀ ਕੇਸਰ ਹਾਂਜੀ ਹਾਂਜੀ ਹਾਂ ਉਦੋਂ ਬਾਅਦ ਕੀ ਇਹਦੀ ਮਾਰਕੀਟਿੰਗ ਦਾ ਤੁਹਾਡੇ ਹਿਸਾਬ ਨਾਲ ਕੀ ਫੰਡਾ ਰਹੂਗਾ ਵੀ ਮੰਨ ਲਓ ਆਨਲਾਈਨ ਵੇਚਣਾ ਜਾਂ ਕੀ ਆਨਲਾਈਨ ਬਾਇ ਫਲਿੱਪਕਾਰਟ ਤੇ ਜਿਵੇਂ ਇਸ ਤਰ੍ਹਾਂ ਜਿਹੜੀਆਂ ਇਹ ਹੈਗੀਆਂ ਪਹਿਲਾਂ ਤੋਂ ਉਹਦੀ ਹੈਗੀਆਂ ਬਾਕੀ ਹੁਣ ਮੇਰਾ ਬੇਟਾ ਕੈਨੇਡਾ ਜੀ ਉੱਥੇ ਅਸੀਂ ਪਤਾ ਕੀਤਾ ਸੀਗਾ ਉੱਥੇ ਵੀ ਅਸੀਂ ਜਣੀ ਸੈਟਅਪ ਇੱਕ ਇਸ ਤਰ੍ਹਾਂ ਦਾ ਲਾਉਣ ਦਾ ਅਗਲੇ ਸਾਲ ਉਹ ਉਸਾ ਉੱਥੇ ਕੋਸ਼ਿਸ਼ ਹੈ ਸਾਡੀ ਉੱਥੇ ਉਹ ਜਾਨੀ ਕਹ ਲੋ ਵੀ ਇੱਕ ਬੰਦਾ ਜਾਨੀ ਕਰ ਰਿਹਾ ਸੀ ਉਹਨੂੰ ਮਿਲ ਕੇ ਆਇਆ ਹੁਣ ਉਹ ਹਨਾ ਉੱਥੇ ਉਹਨੇ ਰੇਟ ਦੱਸਿਆ ਵੀ ਆਪਣਾ 3500 ਰੁਪਏ ਦਾ ਗ੍ਰਾਮ ਦੇ ਰਿਹਾ ਹੂੰ। ਜਾਨੀ ਕਹ ਲੋ ਵੀ ਤਕਰੀਬਨ 60 ਰੁਪਏ ਦਾ ਉਹ ਦੇ ਰਿਹਾ ਆਪਣਾ 60 6 ਡਾਲਰ ਦਾ 6 ਡਾਲਰ ਦਾ 60 60 60 ਡਾਲਰ ਦਾ ਗ੍ਰਾਮ ਬਣ ਬਣ ਗ੍ਰਾਮ 60 ਡਾਲਰ ਦਾ ਠੀਕ ਹੈ ਜਿਵੇਂ ਆਪਣੇ ਕਹਨੇ ਹੁੰਦੇ ਆ 35 3600 ਰੁਪਏ ਦਾ ਗ੍ਰਾਮ ਬਣਦਾ ਕੁਣ ਸਾ ਉਹ ਕਹਿੰਦਾ ਵੀ ਮੇਰੇ ਕੋਲੇ ਜਾਨੀ ਮੇਰੇ ਮੇਰੇ ਡੋਰ ਸਟੈਪ ਤੇ ਆ ਕੇ ਲੈ ਕੇ ਜਾਂਦੇ ਆ ਲੋਕ ਠੀਕ ਹੈ ਜੀ ਵੀ ਮੈਨੂੰ ਜਾਣ ਦੀ ਲੋੜ ਉਹ ਫਿਰ ਉਸੇ ਤੋਂ ਹੀ ਮੈਂ ਉਹਨੂੰ ਆਖਿਆ ਸੀ ਵੀ ਇੱਥੇ ਕਿਸਰ ਹੋ ਸਕਦਾ ਕੈਨੇਡਾ ਦੇ ਵਿੱਚ ਜਿੱਥੇ ਸਾਡਾ ਫਾਰਮ ਹੈਗਾ ਉੱਥੇ ਉੱਥੇ ਜਿਹੜਾ ਇੱਥੇ ਟੈਂਪਰੇਚਰ ਅਸੀਂ ਆ ਇੰਨਾ ਮਹਿੰਗਾ ਖਰਚਾ ਕਰਕੇ ਲਾਇਆ ਉੱਥੇ ਨਾਰਮਲ ਟੈਂਪਰੇਚਰ ਨੇਚਰਲ ਠੀਕ ਹੈ ਤੇ ਇਸ ਕਰਕੇ ਵੀ ਮੈਂ ਉਹਨੂੰ ਆਖਿਆ ਸੀ ਵੀ ਕਲੈਬ ਤੁਹਾਡੀ ਜਿਵੇਂ ਉਹਦੇ ਉਹਦੀ ਘਰ ਦੇ ਹੀਟਾਂ ਬੇਸਮੈਂਟ 800 ਸਕਰ ਫੁੱਟ ਦਾ ਮੈਂ 800 ਸਕਰ ਮੀਟ ਤੇ ਆਪਾਂ ਇਨਵੈਸਟਮੈਂਟ ਕਰਕੇ ਵੀ ਤੇਰਾ ਤੂੰ ਜੇ ਰੈਂਟ ਦੇ ਦਿੰਨਾ ਤਾਂ ਤੈਨੂੰ ਇਹਦਾ ਇਹਦਾ 2-3000 ਡਾਲਰ ਆਉਂਦਾ ਹੂੰ ਠੀਕ ਹੈ ਨਾ ਜੇ ਆਪਾਂ ਇਹ ਉੱਥੇ ਕੇਸਰ ਕਰ ਲਾਂਗੇ ਤਾਂ ਤੈਨੂੰ ਬਹੁਤ ਜ਼ਿਆਦਾ ਪੈਸੇ ਆਉਣਗੇ ਵੀ ਅਗਲੇ ਸਾਲ ਤੂੰ ਮੇਰੇ ਕੋਲ ਆ ਟ੍ਰੇਨਿੰਗ ਕਰਕੇ ਜਾ ਫਿਰ ਉੱਥੇ ਵੀ ਆਪਾਂ ਸੈਟਅਪ ਹੋ ਜਾਓ ਟੈਂਪਰੇਚਰ ਸਹੀ ਮਿਲ ਜਾਊ ਆਪ ਨੂੰ ਖਰਚਾ ਨਹੀਂ ਹੋਣਾ ਘੱਟ ਖਰਚੇ ਨਾਲ ਠੀਕ ਹੈ ਜੀ ਤੇ ਡਿਮਾਂਡ ਦੀ ਗੱਲ ਕਰੀ ਕਿੰਨੀ ਕੀ ਡਿਮਾਂਡ ਹੈ ਦੀ ਮਾਰਕੀਟ ਦੇ ਵਿੱਚ ਡਿਮਾਂਡ ਤੇ ਹੈ ਜੀ ਆਪਣੇ ਇੰਡੀਆ 'ਚ ਜਿੰਨੀ ਪ੍ਰੋਡਕਸ਼ਨ ਹੁੰਦੀ ਹੈ ਕਿਉਂਕਿ ਕਸ਼ਮੀਰ ਦੇ ਵਿੱਚ ਪ੍ਰੋਡਕਸ਼ਨ ਘਟ ਰਹੀ ਆ ਘਟ ਰਹੀ ਹੈ ਤੇ ਜੇ ਕਹਾਂਗੇ ਵੀ ਆਪਣਾ 90% ਹੀ ਬਾਹਰੋਂ ਆ ਰਿਹਾ ਸਾਰਾ ਜਿਹੜਾ ਤੁਹਾਨੂੰ ਐਮਡੀਐਚ ਜਾਂ ਜਾਂ ਆਮ ਦੇਖਦੇ ਆ ਆਪਾਂ ਕੋਈ ਕਸ਼ਮੀਰੀ ਕੇਸਰ ਨਹੀਂ ਮਿਲਦਾ ਕਸ਼ਮੀਰੀ ਖੇਚ ਕੇਸਰ ਦੀ ਜਿਹੜੀ ਇਹ ਕੇਸਰ ਆ ਇਹਦੀ ਸਾਰਿਆਂ ਨਾਲੋਂ ਵੱਧ ਡਿਮਾਂਡ ਆ ਦੁਨੀਆ ਦੇ ਵਿੱਚ ਜਿਹੜਾ ਰਾਣ ਵਗੈਰਾ ਵਾਲਾ ਕੇਸਰ ਆ ਉਹਦੇ ਰੇਟ ਘਟਨੇ ਤੇ ਜਾਦੇ ਜਾਨੀ ਕਹਿ ਲੋ ਵੀ ਡਿਮਾਂਡ ਉਨੀ ਪ੍ਰੋਡਕਸ਼ਨ ਹੈ ਨਹੀਂ ਜਿੰਨੀ ਡਿਮਾਂਡ ਆ ਠੀਕ ਹੈ ਤੇ ਇਸ ਕਰਕੇ ਵੀ ਨਹੀਂ ਡਿਮਾਂਡ ਵਾਲੀ ਦਾ ਕੋਈ ਪ੍ਰੋਬਲਮ ਹੈ ਨਹੀਂ ਇਹਦੇ ਬਾਰੇ ਦੱਸੋਗੇ ਥੋੜਾ ਜਿਹਾ ਫੁੱਲ ਦੇ ਵਿੱਚ ਜਿਵੇਂ ਆ ਇਹ ਆ ਦੇਖੋ ਜੀ ਆ ਹੁਣ ਜਿਵੇਂ ਫੁੱਲ ਹੈ ਤਿਆਰ ਆ ਹੂੰ ਹੂੰ ਠੀਕ ਹੈ ਨਾ ਇਹਦੇ ਵਿੱਚ ਜਿਹੜਾ ਆ ਚੀਜ਼ ਆ ਆ ਤਿੰਨੇ ਜਿਹੜੇ ਹੈਗਿਆ ਨੇ ਇਹਨੂੰ ਆ ਕੇਸਰ ਆ ਤਿੰਨ ਤਿੰਨ ਪੰਖੜੀਆਂ ਜਿਹੜੀਆਂ ਕੇਸਰ ਆ ਆ ਕੇਸਰ ਠੀਕ ਹੈ ਮੰਨ ਲਓ ਇਹ 65 ਦਿਨਾਂ ਤੋਂ ਲੇਕਿਨ 90 ਦਿਨਾਂ ਦੀ ਫਸਲ ਕਹਿ ਸਕਦੇ ਹਾਂ ਹਾਂਜੀ ਹਾਂਜੀ ਇਹਦਾ ਜਿਹੜੀ ਉਦੋਂ ਬਾਅਦ ਆ ਕੇਸਰ ਵੀ ਵਿਕ ਬਿਕ ਜਾਣਾ ਜੀ ਹੂੰ ਠੀਕ ਆ ਨਾ ਹੂੰ ਆ ਜਿਹੜੀਆਂ ਪੱਤੀਆਂ ਨੇ ਇਹ ਵੀ ਵਿਕ ਜਾਣੀਆਂ ਹੂੰ ਸਾਰਾ ਕੁਝ ਹੀ ਵਿਕਦਾ ਇਹਦਾ ਇਹ ਕੋਸਮੈਟਿਕ ਇੰਡਸਟਰੀ ਚ ਜਾਂਦਾ ਸਾਰਾ ਠੀਕ ਹੈ ਜਿਹੜੀ ਕੇਸਰ ਆ ਇਹਦੀ ਕਲੀ ਫੂਡ ਦੇ ਤੌਰ ਤੇ ਹੀ ਪਹਿਲੂ हां जी हां ਇਹਨੂੰ ਜਾਨੀ ਕਹਿੰਦੇ ਆਪਾਂ ਰੈਡ 골ਡ ਕਿਹਾ ਜਾਂਦਾ ਹੂੰ ਮਸਾਲਿਆਂ ਦੇ ਵਿੱਚ ਸਾਰਿਆਂ ਨਾਲੋਂ ਮਹਿੰਗਾ ਜਾਨੀ ਮਸਾਲਾ ਕਹਿ ਲੋ ਇਹ ਆ ਹੂੰ ਬਾਕੀ ਜਿਵੇਂ ਇਹਦੀ ਅਨਰਜੀ ਆ ਗਈ ਕੋਸਮੈਟਿਕ ਦੇ ਵਿੱਚ ਵਰਤੀ ਜਾਂਦਾ ਦਵਾਈਆਂ ਦੇ ਵਿੱਚ ਦੇਸੀ ਆਯੁਰਵੈਦਿਕ ਚ ਇਹਦੀ ਡਿਮਾਂਡ ਹੂੰ ਪੁਲਰ ਸਾਹਿਬ ਜਿਵੇਂ ਆਪਣੀਆਂ ਟ੍ਰੇਨਿੰਗਾਂ ਲੱਗਣੀਆਂ ਐ ਜੀ ਹਨਾ ਚਲੋ ਵੈਸੇ ਤੁਹਾਡੀ ਕੋਈ ਉਹ ਪ੍ਰੋਮੋਸ਼ਨ ਤਾਂ ਹੈ ਨਹੀਂ ਸੀਗੀ ਜਾਂ ਕੋਈ ਤੁਹਾਡੀ ਗੱਲ ਤਾਂ ਨਹੀਂ ਸੀ ਵੀ ਆਪਾਂ ਸੀਡ ਸੇਲ ਕਰਨਾ ਪਰ ਜਿਵੇਂ ਪਿੱਛੇ ਜੇ 2 ਸਾਲ ਪਹਿਲਾਂ ਮੇਰੇ ਹੁਣ ਧਿਆਨ ਕਿਨਾਂ ਗਾ ਵੀਡੀਓ ਦੇਖਿਆ ਸੀਗੀਆਂ ਵੀ ਕੇਸਰ ਦੀ ਥਾਂ ਤੇ ਕੋਈ ਹੋਰ ਚੀਜ਼ ਵਜਾ ਦਿੱਤੀ ਗਈ ਸੀ ਕਿਸਾਨਾਂ ਨੂੰ ਹੂੰ ਕੁੰਬੜਾ ਪਤਾ ਨਹੀਂ ਕੀ ਚੀਜ਼ ਹੈਗੀ ਹਾਂ ਉਹ ਮੁੜ ਕੇ ਲੋਕਾਂ ਨੇ ਪੈਦਾਤਾ ਕਰ ਲਈ ਸੀ ਕਿਉਂਕਿ ਮੈਂ ਇਹ ਤਾਂ ਉਹ ਉਹ ਸੰਧੂਰ ਹੁੰਦਾ ਜੀ ਇਹਦਾ ਸੰਧੂਰ ਬੰਦਾ ਨਾ ਉਹਦਾ ਬੰਦਾ ਉਹਦੇ ਚ ਬਹੁਤ ਠੱਗੀ ਹੋਈ ਹੈ ਹਾਂ ਉਹ ਕੇਸਰ ਨਹੀਂ ਸੀ ਕੇਸਰ ਨਹੀਂ ਜੀ ਹਾਂ ਉਹ ਫਿਰ ਵੇਚਣ ਵੇਲੇ ਉਹਨਾਂ ਦਾ ਫਿਰ ਵੇਖਣੇ ਉਹ ਤਾਂ ਨੇਚਰਲੀ ਜਿਹੜੀ ਚੀਜ਼ ਹੀ ਹੈ ਨਹੀਂ ਜਿਉਂ ਕਿਵੇਂ ਗੱਲ ਹੈ ਜਿਹੜਾ ਵਪਾਰੀ ਨੂੰ ਦੇਣਾ ਵਪਾਰੀ ਨਾਲੋਂ ਚਲਾਕ ਕੋਹਣ ਬੰਦਾ ਜਾਂ ਕਹ ਲੋ ਸਮਝਦਾਰ ਬੰਦਾ ਜਿਵੇਂ ਤੁਹਾਡੇ ਕੋਲੇ ਕੋਈ ਅਗਾਂਵ ਉਹਦੋਂ ਨੌਜਾਨ ਤੁਹਾਨੂੰ ਲੱਗਣਗੇ ਵੀ ਇਹਨਾਂ ਨੂੰ ਆਪਾਂ ਨੂੰ ਫਿਰ ਸੀਡ ਵੀ ਤੁਹਾਡੇ ਤੋਂ ਅਵੇਲੇਬਲ ਹੋ ਸਕਦਾ ਹੈ ਦੇਖੋ ਮੇਰੇ ਕੋਲੇ ਜੋ ਹੋਇਆ ਮੈਂ ਦੇਵਾਂਗਾ ਜੀ ਠੀਕ ਹੈ ਨਾ ਜੇ ਮੇਰੀ ਕੋਸ਼ਿਸ਼ ਹੋਊਗੀ ਹੁਣ ਦਿੱਕਤ ਕੀ ਆ ਰਹੀ ਹੈ ਸੀਡ ਦੇ ਵਿੱਚ ਕਸ਼ਮੀਰ ਵਾਲਿਆਂ ਨੇ ਬੈਨ ਕਰਤਾ ਠੀਕ ਹੈ ਯਾਨੀ ਕਸ਼ਮੀਰ ਤੋਂ ਬਾਅਦ ਜਾਣ ਨਹੀਂ ਦੇ ਰਹੇ ਜਦੋਂ ਮੈਂ ਕਸ਼ਮੀਰ ਲੈਣ ਗਿਆ ਸੀਗਾ ਤਾਂ ਉੱਥੇ ਜਿੱਦਾਂ ਜਿੱਦਾਂ ਮੈਂ ਗਿਆ ਸੀ ਹੋਟਲ 'ਚ ਅਖਬਾਰ ਪਿਆ ਤਾਂ ਉੱਥੇ ਜਾਨੀ ਫੋਟੋ ਲੱਗੀ ਹੋਈ ਸੀ ਵੀ ਜਿਵੇਂ ਆਪਣੇ ਭੁਕੇ ਬੋਰੀਆਂ ਫੜ ਕੇ ਫੋਟੋ ਪੁਲਿਸ ਖਚਾਈ ਹੁੰਦੀ ਆ ਕੇਸਰ ਵਾਲੀਆਂ ਬੋਰੀਆਂ ਬੰਦੇਆਂ ਦੀਆਂ ਨਾਲ ਫੋਟੋਆਂ ਖਿੱਚੀਆਂ ਹੋਈਆਂ ਵੀ ਅਸੀਂ 2 ਲ ਲੈ ਕੇ ਜਾਂਦੇ ਫੜੇ ਬੰਦੇ ਹਨ ਤਾਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਨੂੰ ਪਹੁੰਚਦੇ ਪੈਸੇ ਦੇ ਦੂੰਗਾ ਮੈਂ ਨਾਲ ਨਹੀਂ ਲੈ ਕੇ ਜਾਣਾ ਇਹ ਕੀ ਚੱਕਰ ਹੈ ਤੇ ਉਹ ਕਿਉਂਕਿ ਕਸ਼ਮੀਰ ਦੇ ਵਿੱਚ ਪ੍ਰੋਡਕਸ਼ਨ ਘਟ ਰਹੀ ਆ ਜਿਹੜਾ ਉੱਥੋਂ ਦਾ ਫਾਰਮਰ ਜਾਨੀ ਜਿਹਦੇ ਕੋਲ ਇੱਕ ਕਨਾਲ ਕੇਸਰ ਕੀਤਾ ਹੋਇਆ ਗਵਰਨਮੈਂਟ ਸਬਸਿਡੀ ਦਿੰਦੀ ਆ ਉਹਨਾਂ ਨੂੰ ਤਾਂ ਉਹ ਜਦੋਂ ਦੋਨੋਂ ਕਹਿੰਦੇ ਦੋ ਕਨਾਲਾਂ ਕਰਨੀ ਉਹਨੂੰ ਵੀ ਨਹੀਂ ਮਿਲਦਾ ਕਿਉਂਕਿ ਪਹਿਲਾਂ ਉੱਥੇ 6-700 ਰੁਪਏ ਕਿਲੋ ਦਾ ਰੇਟ ਸੀਗਾ ਸੀਡ ਦਾ ਠੀਕ ਹੈ ਜੀ ਜਿਹੜਾ ਹੁਣ ਆਪਣੇ ਵਰਗੇ ਜਿਵੇਂ ਜਿਨ੍ਹਾਂ ਨੇ ਜਾ ਕੇ ਉਹ ਉੱਥੇ ਰੇਟ ਕਰਤਾ ਹੁਣ ਉੱਥੇ 12-1300 1500 ਰੁਪਏ ਕਿਲੋ ਤੱਕ ਰੇਟ ਹੋ ਗਿਆ ਤਾਂ ਉਹ ਜਦੋਂ ਰੌਲਾ ਪਿਆ ਵੀ ਤੁਸੀਂ ਲਾ ਕੇ ਨਹੀਂ ਰਹੋ ਕਹਿੰਦੇ ਸਾਨੂੰ ਬੀ ਨਹੀਂ ਮਿਲਦਾ ਉਹਨੇ ਆਪ ਦੀ ਖੇਤੀ ਵਿੱਚ ਗੌਰਮੈਂਟ ਨੇ ਜਦੋਂ ਉੱਥੇ ਫਿਰ ਇਹ ਉਹ ਕਰਦਾ ਬਕਾਇਦਾ ਉੱਥੇ ਫਲਾਈਂਗ ਸਕੁਐਡ ਛੱਡਿਆ ਹੋਇਆ ਜਿਹੜਾ ਵੀ ਬਾਹਰਲਾ ਬੀ ਆਉਂਦਾ ਉਹਦੀ ਫੜਦੇ ਸੀਗੇ ਠੀਕ ਹੈ ਫਿਰ ਮੈਂ ਇਹਦੇ ਨਹੀਂ 1500 ਰੁਪਏ ਕਿਲੋ ਨੂੰ ਸੀਡ ਲਿਆ ਤਾਈਂ ਘਰ ਕੇ ਸੋਟ ਨੂੰ ਵੀ ਪੂਰਾ ਨਹੀਂ ਮਿਲਿਆ ਹਾਂ ਪੂਰਾ ਨਹੀਂ ਮਿਲਿਆ ਮੇਰਾ ਜਾਨੀ ਕੱਲ ਡੇਢ ਕੁਆਂਟਲ ਘਟਾ ਡੇਢ ਕੁਆਂਟਲ ਕਰਦੇ ਇਹ ਲੈ ਉਹਦੇ ਵਿੱਚ ਹੋਰ ਡੇਢ ਕੁਆਂਟਲ ਲੱਗ ਸਕਦਾ ਉੱਥੇ ਨੇਚਰਲ ਹੁੰਦਾ ਜੀ ਉੱਥੇ ਬਾਹਰ ਓਪਨ ਚ ਕਰਦੇ ਉੱਥੇ ਓਪਨ ਚ ਕਰਦੇ ਹੁੰਦੀ ਹੈ ਕੋਈ ਮੰਨ ਲਓ ਜਿਵੇਂ ਆਪਾਂ ਕਹਿੰਦੇ ਆ ਵੀ ਕੋਈ ਸੀਟ ਵਗੈਰਾ ਜਾਂ ਕੋਈ ਜਾਲੀ ਵਗੈਰਾ ਕੋਈ ਲੱਗਦੀ ਹੈ ਕਿ ਜਿਵੇਂ ਬੰਦਾ ਕੁਝ ਨਹੀਂ ਲਾਉਂਦੇ ਉੱਥੇ ਓਪਨ ਜਿ ਨੇਚਰਲ ਨਾ ਉਸ ਕਰਦੇ ਨੇ ਉਹ ਇੱਕ ਕਸ਼ਮੀਰ ਦੇ ਨਾਲ ਪੈਂਪੋਰ ਦਾ ਏਰੀਆ ਥੋੜਾ ਜਿਹਾ 10 ਕਿਲੋਮੀਟਰ ਦਾ ਏਰੀਆ ਉੱਥੇ ਹੀ ਉੱਥੇ ਹੀ ਹੁੰਦਾ ਅੱਗੇ ਪਿੱਛੇ ਟੈਂਪਰੇ ਤੇ ਪੁੱਲਾ ਸਾਹਿਬ ਲਾਸਟ ਸਵਾਲ ਇਹਦੀ ਆਪਾਂ ਜਦੋਂ ਮੰਨ ਲਓ ਟ੍ਰੇਨਿੰਗਾਂ ਹੋਣਗੀਆਂ ਜਾਂ ਉਹਦਾ ਆਪਾਂ ਕਿਵੇਂ ਦੱਸਾਂਗੇ ਜਾਂ ਆਪਾਂ ਇਹਦੀ ਆਉਟਪੁੱਟ ਕੱਢ ਲਾਂਗੇ ਜਦੋਂ ਫਸਲ ਤੁਸੀਂ ਲਾਉਂਗੇ ਹੋ ਸਕਦਾ ਸਾਨੂੰ ਦੁਬਾਰਾ ਇੰਟਰਵਿਊ ਹੋਵੇ ਦੇਖੋ ਮੇਰਾ ਤਾਂ ਇੱਕ ਉਹ ਸਾਰਿਆਂ ਨੂੰ ਫਾਂਡਾ ਹੁੰਦਾ ਜੀ ਵੀ ਜਿਹੜਾ ਟ੍ਰੇਨਿੰਗ ਲੈਣ ਆਊਗਾ ਕੋਈ ਵਿਦਿਆਰਥੀ ਕਹ ਲੋ ਜਾਂ ਮੇਰਾ ਆਪਣਾ ਕਿਸਾਨ ਭਰਾ ਹੋ ਸਕਦਾ ਉਹ ਮੇਰੇ ਨਾਲ ਵਧੀਆ ਕਰਕੇ ਕੱਲ ਨੂੰ ਮੈਂ ਉਹ ਤੋਂ ਪੁੱਛਾਂ ਹਨਾ ਵੀ ਬੰਦਾ ਹਰ ਬੇਨੇ ਅਣਜਾਣ ਮੋਂਦੋਂ ਤੱਕ ਮੇਰੀ ਵੀ ਕੋਸ਼ਿਸ਼ ਹੈ ਮੇਰਾ ਕੋਈ ਇਹ ਇਹਦੇ ਤੋਂ ਕੋਈ ਸੀਡ ਵੇਚ ਕੇ ਦਾ ਆਨੰਦ ਲੈਣਾ ਨਹੀਂ ਹੈਗਾ ਦੋਸਤਾਂ ਟ੍ਰੇਨਿੰਗਾਂ ਤੋਂ ਪੈਸਾ ਬਣਾਉਂਦਾ ਮਕਸਦ ਨਹੀਂ ਮੇਰੇ ਚੀਜ਼ ਆ ਠੀਕ ਹੈ ਵੀ ਪੰਜਾਬ ਨੂੰ ਕੋਈ ਆਪਾਂ ਕਹ ਲਓ ਵੀ ਸਹੀ ਰਾਹ ਤੇ ਪਾ ਦਈਏ ਜਿਹੜੇ ਫਿਰਦੇ ਆ ਜਿੰਮੇ ਕਹਿੰਦੇ ਆ ਵੀ ਆਪਾਂ ਨਸ਼ਾ ਕਰਦੇ ਆ ਕਿਵੇਂ ਕਰਦੇ ਆ ਉਹਨਾਂ ਉਹਨਾਂ ਨੂੰ ਕੋਈ ਆਸ ਦਿਖ ਜੇ ਜਿਹੜੀ ਕੋਈ ਉਹ ਹੋ ਹੈਗੀ ਆ ਜਿਹੜੀ ਇਹੋ ਜਿਹੀਆਂ ਰੇਅਰ ਚੀਜ਼ਾਂ ਅਸੀਂ ਅਸੀਂ ਜਾਵਾਂਗੇ ਠੀਕ ਹੈ ਨਾ ਜਿਹਦੀ ਡਿਮਾਂਡ ਹੋਊਗੀ ਤਾਂ ਨੇਚਰਲੀ ਜੇ ਉਹਦੇ ਵਧੀਆ ਹੋ ਕੋਈ ਗਲਤ ਥਾਂ ਨਹੀਂ ਜਾਊਗਾ ਬਿਲਕੁਲ ਮੰਨ ਲਓ ਜਿਹੜੇ ਸੌਖੀ ਖੇਤੀ ਜਾਂ ਐਡਵਾਂਸ ਲੈਵਲ ਦੀ ਖੇਤੀ ਕਰਨਾ ਚਾਹੁੰਣਗੇ ਇਹ ਜਿਹੜੀ ਜੇ ਕੋਈ ਬੰਦਾ ਪਾਰਟ ਟਾਈਮ ਜੌਬ ਵੀ ਕਰਦਾ ਉਹ ਵੀ ਕਰ ਸਕਦਾ ਹੂੰ ਠੀਕ ਹੈ ਨੇ ਜਿਆਦਾ ਟਾਈਮ ਨਹੀਂ ਭਾਲਦਾ ਹੂੰ ਠੀਕ ਹੈ ਤੇ ਆਪਾਂ ਟ੍ਰੇਨਿੰਗ ਦਾ ਫਿਰ ਕਿਵੇਂ ਦੱਸਾਂਗੇ ਜੀ ਆਪਾਂ ਅਗਲੀ ਵੀਡੀਓ ਚ ਦੱਸ ਦਾਂਗੇ ਵੀ ਜੇ ਕਿਸੇ ਨੇ ਕਾਲ ਕਰਕੇ ਜਣੀ ਇਹ ਦੇਖਣਾ ਚਾਹੁੰਦਾ ਵੀ ਕੋਈ ਆਪਾਂ ਦੇ ਕੋਲੇ 10-20 ਬੰਦਿਆਂ ਦਾ ਬੈਚ ਹੁੰਦਾ ਤਾਂ ਆਪਾਂ ਹੁਣ ਵੀ ਜਣੀ ਆਉਣ ਵਾਲੇ 15 ਦਿਨਾਂ ਚ ਚੱਲੂ ਕਰ ਦਿਆਂ ਕੋਈ ਕਰ ਦਿਆਂ ਤਾਂ ਉਹ ਸਿੱਖ ਲੈਣਗੇ ਮੈਂਟਲੀ ਪ੍ਰੇਪੇਅਰ ਹੋ ਜਾਣਗੇ ਹੂੰ ਉਹ ਵੰਡੇ ਹੋਊਗੀ ਜੀ ਹਾਂ ਜੀ ਇੱਕ ਦਿਨ ਇੱਕ ਦਿਨ ਹਾਂ ਜੀ ਠੀਕ ਉਹਦੇ ਵੈਸੇ ਤੁਹਾਡਾ ਕਨੈਕਟ ਨੰਬਰ ਪਾ ਦਾਂਗੇ ਨਾ ਹਾਂ ਜੀ ਹਾਂ ਜੀ ਠੀਕ ਹੈ ਦੋਸਤੋ ਜਿਹੜੇ ਵੀ ਹੁਣ ਸਿੱਖਣ ਦੇ ਚਾਹਵਾਨ ਨੇ ਤਾਂ ਉਹ ਪੁਲਿਸ ਸਾਹਿਬ ਨੂੰ ਕਰ ਸਕਦੇ ਨੇ ਪੁਲਿਸ ਸਾਹਿਬ ਬਹੁਤ ਵਧੀਆ ਲੱਗਿਆ ਜੀ ਜਿਹੜੀ ਤੁਸੀਂ ਦੇ ਰਹੇ ਹੋ ਪੰਜਾਬ ਨੂੰ ਇੱਕ ਤਰ੍ਹਾਂ ਦੀ ਬਹੁਤ ਨਵੇਕਲੀ ਦੇਣਾਂਗੀ ਅਗਲੇ ਮੈਂ ਉਹ ਵੀ ਦੱਸ ਦਿੰਦਾ ਤੁਹਾਨੂੰ ਅਗਲੇ ਜਿਹੜੇ ਮੇਰੇ ਆ ਹੁਣ ਅਗਲਾ ਸਾਡਾ ਜਿਹੜਾ ਹੈਗਾ ਸੈਟਅਪ ਜਣੀ ਕਹ ਲੋ ਵੀ ਪਾਰਨ ਫਾਰਮਿੰਗ ਜਿਹਨੇ ਮੋਤੀਆਂ ਦੀ ਖੇਤੀ ਕਹ ਲੋ ਠੀਕ ਹੈ ਨਾ ਮੇਰੀ ਕੋਸ਼ਿਸ਼ ਆ ਵੀ ਮੋਤੀਆਂ ਵਾਲੇ ਸਰਦਾਰ ਵੀ ਬਣਾਈਏ ਪੰਜਾਬ ਦੀ ਨੌਜਵਾਨੀ ਨੂੰ ਉਹ ਮੇਰਾ ਜਣੀ ਇੱਕ ਤਾਂ ਮੇਰਾ ਜੋਇੰਟ ਐਡਵੈਂਚਰ ਦੇ ਵਿੱਚ ਜਿੱਥੋਂ ਮੈਂ ਟ੍ਰੇਨਿੰਗ ਕੀਤੀ ਸੀਗੀ ਪੂਨੇ ਤੋਂ ਅੱਗੇ ਸਾਢੇ 3 ਘੰਟੇ ਅਮਰਾਵਤੀ ਜ਼ਿਲ੍ਹੇ ਦੇ ਵਿੱਚ ਉੱਥੇ ਮੇਰਾ ਇੱਕ ਸੈਟਅਪ ਉੱਥੇ ਜਣੀ ਚਾਲੂ ਹੋ ਗਿਆ ਮੋਤੀਆਂ ਦਾ ਜੀ ਹਾਂਜੀ ਹਾਂਜੀ ਤੇ ਇੱਥੇ ਜਿਹੜਾ ਹੈਗਾ ਵੀ ਆਉਣ ਵਾਲੇ ਮਹੀਨੇ ਵਿੱਚ ਅਸੀਂ ਇੱਥੇ ਵੀ ਸੈਟਅਪ ਤਿਆਰ ਕਰ ਦਾਂਗੇ ਤਾਂ ਸੈਟਅਪ ਤਿਆਰ ਹੋ ਗਿਆ ਸਾਡਾ ਫਿਰ ਇਹਦੀ ਵੀ ਜਣੀ ਟ੍ਰੇਨਿੰਗ ਸ਼ਟਾਰਟ ਕਰਾਂਗੇ। ਮੈਂ ਵੀ ਦੋਸਤੋ ਇਹ ਵੀ ਖੁਸ਼ਖਬਰੀ ਕਰਦਾ ਜਿਹੜੀਆਂ ਟ੍ਰੇਨਿੰਗਾਂ ਲਾਉਣ ਬਾਅਦ ਤੁਹਾਨੂੰ ਹੋਰ ਸਟੇਟ ਚ ਜਾਣਾ ਪੈਂਦਾ ਹੈ ਨਾ ਭੁੱਲੋ ਸਾਹਿਬ। ਹਾਂਜੀ ਮੈਂ 50000 ਰੁਪਏ ਦੋ ਦਿਨਾਂ ਦਾ ਲਾ ਕੇ ਆਇਆ। ਹੂੰ ਚਲੋ ਤੁਸੀਂ ਕੈਪੇਬਲ ਹੈਗੇ ਹੋ ਨਾ। ਨਹੀਂ ਮੈਂ ਇਹ ਹਿੱਸੇ ਕਰਕੇ ਹੀ ਸੇਚਾਂ ਵੀ ਉਹ ਜਿਹੜੀ ਟੈਕਨੋਲੋਜੀ ਜ਼ਿੰਮੇਦਾਰ ਉਹ ਕਰਦਿਆਂ ਮੈਂ ਤਾਂ ਕਹ ਲੋ ਵੀ ਰੋਟੀ ਪਾਣੀ ਦੇ ਖਰਚੇ ਜੀ ਅਗਲੇ ਨੂੰ ਉਹ ਕਰਨਾ। ਨਹੀਂ ਸਹੀ ਕਰਦੇ। ਤੇ ਬੁੱਲੂ ਸਾਹਿਬ ਥੋੜਾ ਜਿਹਾ ਆਪਾਂ ਤੁਹਾਡੇ ਵਾਰੀ ਹੋਰ ਦੱਸ ਦੇਵੀਂ ਆਪਾਂ ਕਾਦੀ ਕਾਦੀ ਕਿੰਨੀ ਕ ਖੇਤੀ ਕਰਦੇ ਹਾਂ ਕਿਉਂਕਿ ਕਈ ਵਾਰੀ ਅਗਲੇ ਹੁੰਦਾ ਵੀਡੀਓ ਤੇ ਦੇਖ ਕੇ ਅਗਲਾ ਕਹਿੰਦਾ ਵੀ ਯਾਰ ਇਹ ਵੀ ਵੇਚਣ ਦੇ ਮਾਰੇ ਜਾਂ ਟ੍ਰੇਨਿੰਗ ਦੇ ਪੈਸੇ ਇਕੱਠੇ ਕਰਨ ਦੇ ਮਾਰੇ ਵੈਸੇ 1000 ਰੁਪਏ ਕੋਈ ਜ਼ਿਆਦਾ ਗੱਲ ਤੈਨੂੰ ਦੀ ਉਹਦੇ ਮਾਰੇ ਥੋੜਾ ਜਿਹਾ ਆਪ ਦੇ ਬਾਰੇ ਵੀ ਥੋੜਾ ਦੁਬਾਰੇ ਜਾਣਨਾ ਪਾ ਦੇ ਵੀ ਆਪਾਂ ਕਿੰਨੀ ਖੇਤੀ ਕਰ ਰਹੇ ਹਾਂ ਜਾਂ ਬਾਗਾਂ ਵਗੈਰਾ ਨਹੀਂ ਜਾਂ ਕੀ ਸਿਸਟਮ ਹੈ ਤੁਹਾਡਾ ਕੀ ਕੀ ਸੋਚ ਲੈ ਕੇ ਮੰਨ ਲਓ ਜਿਹੜੀ ਆਪਾਂ ਟ੍ਰੇਨਿੰਗ 1000 ਰੁਪਏ ਚ ਦੇ ਰਹੇ ਹਾਂ ਕਿਉਂਕਿ ਦੁਬਾਰਾ ਥ 1988 ਤੋਂ ਖੇਤੀ ਕਰਨ ਲੱਗਿਆ ਗ੍ਰੈਜੂਏਸ਼ਨ ਗ੍ਰੈਜੂਏਸ਼ਨ ਕਰਨ ਕਰਨ ਤੋਂ ਬਾਅਦ ਬੀ ਕਾਮ ਗ੍ਰੈਜੂਏਟ ਮੈਂ ਗ੍ਰੈਜੂਏਸ਼ਨ ਕੀਤੀ ਸੀ ਉਸ ਤੋਂ ਬਾਅਦ ਕਹ ਲਓ ਵੀ ਪੀਏਯੂ ਦੇ ਲੜ ਲੱਗੇ ਹਾਂਜੀ ਠੀਕ ਆ ਉਹਨਾਂ ਨੇ ਸਾਨੂੰ ਕਹ ਲਓ ਵੀ ਕੋਲਿਆਂ ਨੂੰ ਦਰਾਸ ਕੇ ਹੀਰੇ ਬਣਾਇਆ ਹੂੰ ਤੇ ਹੁਣ ਉਸ ਤੋਂ ਬਾਅਦ ਅਸੀਂ ਬਾਗਬਾਨੀ ਦੇ ਵਿੱਚ ਖਾਸ ਕਰਕੇ ਕਿੰਨੂ ਆ ਸਾਡੇ ਕੋਲ ਹੁਣ ਕਿੰਨੂ ਦੇ ਵਿੱਚ ਹੀ ਅਸੀਂ ਡ੍ਰੈਗਨ ਫਰੂਟ ਕੀਤਾ ਠੀਕ ਹੈ ਜੀ ਵਿੱਚ ਹੀ ਹੁਣ ਪਪੀਤਾ ਦੀਗਾ ਨਾ ਪਵਿੱਤਾ ਲਾਉਣਾਗਾ ਉਹ ਇੱਕ ਏਕੜ ਦਾ ਜਿਵੇਂ ਆ ਮੈਂ ਸੋਚਿਆ ਵੀ ਇੱਕ ਏਕੜ ਤੋਂ 15 ਤੋਂ 20 ਲੱਖ ਰੁਪਈਆ ਆਪਾਂ ਕਿਵੇਂ ਬਣਾਉਣਾਗਾ ਉਹ ਮੈਂ ਮਾਡਲ ਤਿਆਰ ਕਰ ਰਿਹਾ ਠੀਕ ਹੈ ਜੀ ਠੀਕ ਹੈ ਨਾ ਜਿਹੜਾ ਵੀ ਫਾਰਮਰ ਨੂੰ ਜਿਹਦਾ ਕੋਲ 1 ਕਿੱਲੇ 2 ਕਿੱਲੇ ਆ ਲੋ ਨਰਾਸ਼ ਨਾ ਹੋਣ ਹੂੰ ਤੇ ਉਹ ਵੀ ਆਪਾਂ ਉਹਨਾਂ ਨੂੰ ਟਿਪ ਦੇਵਾਂਗੇ ਵੀ ਆਪਾਂ 15-20 ਲੱਖ ਰੁਪਏ ਏਕੜ ਦਾ ਕਿਵੇਂ ਬਣਾਉਣਾਗਾ ਹਨਾ ਠੀਕ ਹੈ ਤਿੰਨੇ ਖੇਤੀਆਂ ਮਿਕਸ ਕਰਕੇ ਹਾਂਜੀ ਹਾਂ ਹੁਣ ਕਿਨੂ ਤੇ ਡ੍ਰੈਗਨ ਦਾ ਸਾਡਾ ਚੱਲ ਰਿਹਾ ਜੀ ਜਿਵੇਂ ਇਹਦੇ ਵਿੱਚ ਹੀ ਪਪੀਤਾ ਹੁਣਾ ਲਾਉਣਾ ਭੁੱਲ ਸਿੰਘ ਜਿਵੇਂ ਕਿਨੂ ਦਾ ਕਹਿੰਦੇ ਹੁੰਦੇ ਵੀ ਤਿੰਨ ਸਾਢੇ ਤਿੰਨ ਲੱਖ ਦੀ ਖੇਤੀ ਹੈਗੀ ਇਹ ਹਾਂਜੀ ਹਾਂ ਤੇ ਉਹਦੇ ਵਿੱਚ ਡ੍ਰੈਗਨ ਫਰੂਟ ਤੇ ਜੇ ਆਪਾਂ ਆਪਣਾ ਪਪੀਤਾ ਕਰਨਾ ਹੋਵੇ ਹਾਂਜੀ ਹਾਂ ਤੇ ਉਹ ਕਿੰਨੇ ਕੁ ਦੀ ਹੈਗੀ ਜੀ ਮੇਰਾ ਇੱਕ ਤੀ ਪਹਿਲਾ ਸਾਲ ਸੀਗਾ ਜੀ ਹੂੰ ਯਾਨੀ ਕਹ ਲੋ ਵੀ ਫਸਟ ਫਰੂ ਸੀ ਡ੍ਰੈਗਨ ਦਾ ਠੀਕ ਹੈ ਤੇ ਉਹ ਅਸੀਂ ਇੱਕ ਇੱਕ ਲੈਂ ਮੇਰੇ ਸੰਲੋ ਵੀ 13500 ਬੂਟਾ ਸੀਗਾ ਕਿੱਲੇ ਦੇ ਵਿੱਚ ਕਿੱਲੇ ਤੇ ਜੀ ਠੀਕ ਹੈ ਜੀ ਕਿੱਲੇ ਜੀ ਨਹੀਂ ਉਹ ਸਾਰੇ ਖੇਤ ਜਦ ਤਕਰੀਬਨ 3 ਸਵਾ ਤਿੰਨ ਗੱਲੇ ਬੰਦਾ ਜੇ ਕਹੀਏ ਨਹੀਂ 4000 ਬੂਟਾ ਏਕੜ ਚ ਲੱਗਦਾ ਅੱਛਾ ਠੀਕ ਹੈ ਠੀਕ ਹੈ ਨਾ ਉਹਦੇ ਜੋ ਤਕਰੀਬਨ ਮੈਨੂੰ 7 ਕੁ ਲੱਖ ਰੁਪਏ ਦਾ ਸਾਡਾ ਹੋ ਜਾਊਗਾ ਪਹਿਲਾ ਸਾਲ ਤਿੰਨ ਏਕੜ ਚ ਤਿੰਨ ਤਿੰਨ ਏਕੜ ਚੋਂ ਠੀਕ ਹੈ ਤਿੰਨ ਏਕੜ ਚੋਂ ਕਹਿ ਲੋ ਵੀ ਅ ਦੋ ਹੀ ਮੰਨੋ ਤੁਸੀਂ ਕਿਉਂਕਿ 5000 ਬੂਟਾਂ ਦਾ ਸਾਡਾ ਖਰਾਬ ਹੋ ਗਿਆ ਸੀ ਪਿਛਲੇ ਸਾਲ ਠੀਕ ਹੈ ਜੀ ਤੇ ਆਪ ਨੂੰ ਪਹਿਲਾ ਸਾਲ ਸੀ ਪਤਾ ਨਹੀਂ ਸੀਗਾ ਹੁਣ ਉਹ ਚੀਜ਼ਾਂ ਸਾਰੀਆਂ ਸਿੱਖ ਲਈਆਂ ਆਪਾਂ 2.5 ਲੱਖ ਰੁਪਏ ਦਾ ਕਿਸੇ ਦਾ ਬਪੀਤਾ ਨਹੀਂ ਜਾਂਦਾ ਜੀ ਤੇ ਜੇ ਆਉਣ ਵਾਲੇ ਸਾਲ 'ਚ ਮੈਨੂੰ ਆਸ ਆ ਵੀ 15 ਲੱਖ ਰੁਪਏ ਏਕੜ ਨੂੰ ਡੱਚ ਕਰਨ ਵਾਲੀ ਗੱਲ ਹੈ ਠੀਕ ਹੈ ਸਪਾਇਰੋਲਿਨਾ ਨੇ ਵੀ ਗੱਲ ਕਰ ਰਹੇ ਬੈਠੇ ਆਪਾਂ ਹਾਂਜੀ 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 ਸਪਾਇਰੋਲਿਨਾ ਬਾਰੇ ਹੀ ਗੱਲ ਕਰਦੇ ਹਾਂ ਉਹ ਸਪਾਇਰੋਲਿਨਾ ਆਂਦਾ ਵੀ ਮੈਂ ਟ੍ਰੇਨਿੰਗਾਂ ਕਰਕੇ ਪ੍ਰੈਕਟੀਕਲੀ ਕਰ ਚੁੱਕੇ ਆਂ ਕਾਮਯਾਬ ਹੋ ਗਈ ਸੀ ਉਹ ਚ ਹਨਾ ਤੇ ਉਹਦੇ ਚ ਵਿੱਚ ਹੁਣ ਉਹ ਉਹ ਵੀ ਸਾਨੂੰ ਸ਼ੁਰੂ ਕਰਨਾ ਪੈਣਾ ਉਹਦਾ ਕਾਰਨ ਕੀ ਆ ਵੀ ਟ੍ਰੇਨਿੰਗ ਹੈਗੀ ਸਭ ਕੁਝ ਹੈ ਸਪਾਇਰੋਲਿਨਾ ਇੱਕ ਜਣੀ ਕਹੋ ਵੀ ਐਲਗੀ ਆ ਕਹੋ ਕਾਈ ਆ ਤੇ ਜਿਹੜੀ ਕਿ ਲਈ ਬਹੁਤ ਹੀ ਮਹਿੰਗੀ ਤੁਸੀਂ ਸਪਾਇਰੋਲਿਨਾ ਨੈਟ ਤੇ ਸਰਚ ਕਰੋਗੇ ਤਾਂ ਉਹਦੇ ਜ ਐਮਾਜ਼ਨ ਵਗੈਰਾ ਤੇ ਤਾਂ ਉਹਦੇ ਪਾਊਡਰ ਦਾ ਰੇਟ ਦੇਖੋ ਵੀ ਕੀ ਆ ਹਨਾ ਤੇ ਇਹੀ ਜੀਆਂ ਚੀਜ਼ਾਂ ਕਹਿ ਲਓ ਵੀ ਇੱਕ ਵੱਡੀ ਗੱਲ ਇਹ ਪਾਣੀ ਚ ਹੀ ਹੋਣਾ ਹੁਣੇ ਪਾਣੀ ਪਾਣੀ ਨੂੰ ਹਿਲਾਉਣਾਗਾ ਤੇ ਦੂਜੀ ਉਹਦੀ ਸਾਡਾ ਹੁਣ ਸ਼ੁਰੂ ਕਰਨ ਦਾ ਕਿਉਂ ਸਾਨੂੰ ਸ਼ੁਰੂ ਕਰਨਾ ਪਊ ਕਿਉਂਕਿ ਅਸੀਂ ਜਿਹੜਾ ਹੁਣ ਪਰਲ ਫਾਰਮਿੰਗ ਕਰਨੀ ਆ ਮੋਤੀਆਂ ਦੀ ਖੇਤੀ ਕਰਨੀ ਆ ਜਿਹੜੋ ਮਸਲ ਨੇ ਸਿੱਪੀ ਦੀ ਖਰਾਕ ਇਸਪੈਰੋਲਿਨਾ ਤੂੰ ਸਾਡੇ ਕੋਲੇ ਕਹਿ ਲੋ ਵੀ ਜਿਹੜੀ ਉਹਦੀ ਖਰਾਕ ਉਹ ਵੀ ਘਰੇ ਤਿਆਰ ਹੋ ਜਾਊ ਸਾਡੀ ਜਿਹਦੇ ਕਰਕੇ ਉਹਦੀ ਕਾਸਟ ਆਫ ਪ੍ਰੋਡਕਸ਼ਨ ਸਾਡੀ ਹੋਰ ਘੱਟ ਜਾ ਮੈਂ ਆਪਾਂ ਫੀਡ ਕਹਿ ਸਕਦੇ ਆ ਉਹਦੀ ਪੰਜਾਬ ਚ ਜਾਂ ਆਪਣੇ ਇੰਡੀਆ ਕਿਤੇ ਹੋ ਰਹੀ ਹੈ ਇਹ ਆਪਣੇ ਪੰਜਾਬ ਚ ਸਪੈਸ਼ਲ ਨੇ ਗੇਤੀ ਨਹੀਂ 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 ਮੋਤੀ ਮੇਰੇ ਨੋਟਸ ਜਿਨੇ ਕਿਤੇ ਹੈ ਨਹੀਂ ਮੋਤੀ ਅਦਰ ਸਟੇਟਾਂ ਚ ਤਾਂ ਹੈਗੇ ਹਨਾ ਉਹ ਵੀ ਪੂਨਾ ਸਾਈਡ ਤੇ ਹੈ ਇੱਕ ਦੋ ਹਲੇ ਥੋੜੇ ਬੰਦੇ ਆ ਕਿਉਂਕਿ ਪਹਿਲਾਂ ਛੱਪੜਾਂ ਦੇ ਵਿੱਚ ਕਰਦੇ ਸੀ ਛੱਪੜਾਂ ਵਾਲਾ ਕੰਮ ਔਖਾ ਜਿਹਾ ਟਾਪ ਸੀਗਾ ਤੇ ਉਹ ਜਿਵੇਂ ਮੈਂ ਕਹਿਣਾ ਵੀ ਆ ਜਿਹੜਾ ਹੋਣਾਈ ਟੈਕਨੋਲੋਜੀ ਤੁਹਾਨੂੰ ਕਿਤੇ ਅੱਗੇ ਜਦੋਂ ਆਪਾਂ ਕੀਤਾ ਤੁਹਾਨੂੰ ਦੱਸਾਂਗੇ ਉਹ ਤੁਸੀਂ ਦੇਖੋਗੇ ਹੁਣ ਤਾਂ ਕਹ ਲਓ ਵੀ ਇੱਕ ਟੈਂਕ ਜੀ ਤੁਸੀਂ ਤਿਆਰ ਕਰ ਸਕਦੇ ਹੋ ਆਪਾਂ ਮਾਂ ਛੱਤ ਤੇ ਕਰ ਲਓ ਤੁਸੀਂ ਹੋਣਾਈ ਟੈਕਨੋਲੋਜੀ ਟੈਕਨੋਲੋਜੀ ਬਾਰੇ ਹਾਂਜੀ ਹਾਂ ਲਈ ਦੋਸਤ ਜਿਵੇਂ ਤੁਸੀਂ ਵੀਡੀਓ ਦੇਖਦੇ ਹੋ ਹੁੰਦੇ ਹੋ ਵੀ ਜਿਹੜੀਆਂ ਆਪਾਂ ਨੂੰ ਜਿਹੜੀ ਖੇਤੀ ਆਪਾਂ ਨੂੰ ਸੁਪਨੇ ਲੱਗਦੀ ਸੀ ਜਾਂ ਸੋਸ਼ਲ ਮੀਡੀਆ ਤੇ ਲੱਗਦੀ ਵੀ ਤਾਂ ਹੋ ਨਹੀਂ ਸਕਦੀ ਉਹ ਆਪਣੇ ਇੱਥੇ ਆ ਗਈ ਪਿੰਡ ਘੁੰਮਣ ਕਹਣਾ ਕਹਿ ਦੋ ਮੌੜ ਆ ਗਿਆ ਬਠਿੰਡਾ ਜ਼ਿਲ੍ਹਾ ਕਾ ਗਿਆ ਇਹਨਾਂ ਦੇ ਵਿੱਚ ਹੀ ਭੁੱਲਰ ਸਾਹਿਬ ਕੋਲੇ ਆ ਗਈ ਦੋਨੇ ਤਿੰਨੇ ਖੇਤੀਆਂ ਆ ਗਈ ਸਪੈਰੋਲਿਨਾ ਆ ਗਈ ਚੇ ਮੋਤੀਆਂ ਦੀ ਖੇਤੀ ਆ ਗਈ ਤੇ ਕੇਸਰ ਦੀ ਖੇਤੀ ਆ ਗਈ ਇਹ ਤੋਂ ਇਹ ਆਪ ਆਉਟਪੁੱਟ ਲੈ ਕੇ ਸਾਰਾ ਤੇ ਉਹਦੋਂ ਦਾ ਟ੍ਰੇਨਿੰਗ ਦੇ ਕੇ ਤੇ ਅਗਾਂਹ ਉਹਦੋਂ ਨੌਜਵਾਨ ਜਿਹੜੇ ਉਹਨਾਂ ਨੂੰ ਇੱਕ ਤਰ੍ਹਾਂ ਦੀ ਉੱਚ ਲੈਵਲ ਦੀ ਟ੍ਰੇਨਿੰਗ ਦੇ ਕੇ ਤਾਂ ਉਹਨਾਂ ਨੂੰ ਇਸ ਚੀਜ਼ ਵੱਲ ਜੋੜਨਗੇ ਜੀ ਜੀ ਹਾਂ ਬੱਤਪੂਰ ਸਾਹਿਬ ਹੋਰ ਕੋਈ ਗੱਲਬਾਤ ਹੋਵੇ ਤਾਂ ਬਾਕੀ ਬਹੁਤ ਬਹੁਤ ਧੰਨਵਾਦ ਛੋਟਾ ਜਿਹੜਾ ਤੁਸੀਂ ਇਹ ਕਦਮ ਚੁੱਕਿਆ ਵਾ